ਇਮਤਿਹਾਨ ਦਾ ਸਮਾਂ ਹੋਵੇ ਤੇ ਸਿਆਸੀ ਲੀਡਰ ਪਾਰਟੀ ਬਦਲ ਜਾਣ ਤਾਂ ਫਿਰ ਫਰਕ ਤਾਂ ਪੈਂਦਾ ਹੈ। ਅਜਿਹਾ ਹੀ ਹੋਣ ਲੱਗਾ ਹੈ ਹੁਣ ਲੋਕ ਸਭਾ ਚੋਣਾਂ ਤੋਂ ਪਹਿਲਾਂ, ਜਦੋਂ ਲੋਕ ਸਭਾ ਚੋਣਾਂ ਦੀ ਤਰੀਕ ਦਾ ਐਲਾਨ ਹੋ ਗਿਆ ਤੇ ਸਿਆਸੀ ਪਾਰਟੀਆਂ ਦੇ ਆਗੂ ਜਿਹੜੇ ਨੇ ਉਹ ਵੀ ਪਾਰਟੀਆਂ ਬਦਲਣ ਦੇ ਵਿੱਚ ਲੱਗੇ ਹੋਏ ਨੇ। ਤੇ ਅੱਜ ਇਸੇ ਤੇ ਚਰਚਾ ਕਰਾਂਗੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਕਿੰਨੇ ਕੁ ਲੀਡਰ ਜਿਹੜੇ ਨੇ ਉਹ ਦਲ ਬਦਲ ਸਕਦੇ ਨੇ। ਤਾਂ ਸਾਡੇ ਨਾਲ ਇੰਦਰ ਮੇਰੇ ਨਾਲ ਮੌਜੂਦ ਨੇ, ਮੇਰੇ ਸਹਿਯੋਗੀ, ਗੱਲਬਾਤ ਕਰਾਂਗੇ ਤੇ ਜਾਣਾਂਗੇ ਕਿ ਅੰਕੜੇ ਕੀ ਕਹਿੰਦੇ ਨੇ। ਤਾਂ ਇੰਦਰ ਜੀ, ਜਿਸ ਤਰੀਕੇ ਦੇ ਨਾਲ ਲੋਕ ਸਭਾ ਚੋਣਾਂ ਨੂੰ ਥੋੜਾ ਸਮਾਂ ਰਹਿ ਗਿਆ, ਉੱਥੇ ਹੀ ਸਿਆਸੀ ਲੀਡਰ ਜਿਹੜੇ ਨੇ ਉਹ ਵੀ ਪਾਰਟੀਆਂ ਬਦਲਦੇ ਹੋਏ ਨਜ਼ਰ ਆ ਰਹੇ ਨੇ, ਕਿਸ ਤਰੀਕੇ ਦੇ ਨਾਲ ਦੇਖਦੇ ਹੋ?
ਜੀ ਮੀਨਾਕਸ਼ੀ, ਸਭ ਤੋਂ ਪਹਿਲਾਂ ਤਾਂ ਦੱਸ ਦਈਏ ਕਿ ਜਿਹੜੀ ਦਲ ਬਦਲਣ ਵਾਲਾ ਸਿਸਟਮ ਹੈ, ਇਹ ਬੜੇ ਪੁਰਾਣੇ ਸਮੇਂ ਤੋਂ ਚੱਲਦਾ ਆ ਰਿਹਾ। ਜਦੋਂ ਦਾ ਲੋਕਾਂ ਦੇ ਮਨਾਂ ਦੇ ਵਿੱਚ, ਭਾਵ ਕਿ ਇਨਸਾਨ ਮਨੁੱਖ ਦੇ ਮਨ ਦੇ ਵਿੱਚ ਜਦੋਂ ਦੀ ਸਿਆਸਤ ਦੀ ਭਾਵਨਾ ਆਈ ਹੈ, ਉਦੋਂ ਤੋਂ ਹੀ ਦਲ ਬਦਲੀਆਂ ਦਾ ਸਿਸਟਮ ਹੈ ਜਿਹੜਾ ਉਹ ਲਗਾਤਾਰ ਜਾਰੀ ਹੈ।
ਜੀ
ਚਾਹੇ ਉਹ ਪੁਰਾਣੇ ਰਾਜਿਆਂ ਵੇਲੇ ਦੇ ਸਮੇਂ ਦੀ ਗੱਲ ਕਰ ਲਈਏ, ਚਾਹੇ ਉਹ ਤੋਂ ਵੀ ਪਹਿਲਾਂ ਦੀ ਗੱਲ ਕਰੀਏ, ਚਾਹੇ ਐਂਸ਼ੀਅੰਟ ਟਾਈਮਸ ਦੀ ਗੱਲ ਕਰ ਲਈਏ, ਤਾਂ ਇਹ ਕੋਈ ਨਵੀਂ ਪ੍ਰਵਿਰਤੀ ਨਹੀਂ ਆ।
ਜੀ
ਆਪਾਂ ਵੀ ਜਦੋਂ ਦੇ ਆਪਾਂ ਦੇਖ ਰਹੇ ਹਾਂ ਚੋਣਾਂ, ਜਦੋਂ ਦੀ ਮੇਰੀ ਸੁਰਤ ਸੰਭਲੀ ਹੈ, ਤਾਂ ਹਰ ਸਾਲ ਕੋਈ ਨਾ ਕੋਈ ਹਰ ਵਾਰ ਚੋਣਾਂ ਦੇ ਵਿੱਚ ਐਸੀ ਚੀਜ਼ ਹੁੰਦੀ ਹੈ ਜਿਹਨੂੰ ਆਪਾਂ ਦਲ ਬਦਲੀ ਕਹਿ ਸਕਦੇ ਹਾਂ ਜਾਂ ਡੱਡੂ ਟਪੂਸੀ ਆਖ ਸਕਦੇ ਹਾਂ, ਭਾਵ ਕਿ ਇੱਕ ਪਾਰਟੀ ਛੱਡ ਕੇ ਦੂਸਰੀ ਪਾਰਟੀ ਦੇ ਵਿੱਚ ਚਲਿਆ ਜਾਣਾ।
ਜੀ
ਪਿਛਲੀ ਵਾਰ ਵੀ ਇਸ ਤਰੀਕੇ ਦੇ ਨਾਲ ਹੀ ਐਸਾ ਕੁਝ ਹੋਇਆ ਸੀ, ਪਰ ਉਦੋਂ ਚੋਣਾਂ ਨਹੀਂ ਸੀ। ਪਰ ਜਦੋਂ ਕੈਪਟਨ ਅਮਰਿੰਦਰ ਸਿੰਘ ਆਪਣਾ ਮੁੱਖ ਮੰਤਰੀ ਦੇ ਅਹੁਦੇ ਤੋਂ ਉਤਾਰੇ ਜਾਂਦੇ ਤਾਂ ਬਾਅਦ ਦੇ ਵਿੱਚ ਉਹ ਭਾਰਤੀ ਜਨਤਾ ਪਾਰਟੀ ਦੇ ਵਿੱਚ ਚਲੇ ਜਾਂਦੇ ਆ, ਤੇ ਉਸ ਵੇਲੇ ਭਾਰਤੀ ਜਨਤਾ ਪਾਰਟੀ ਤੇ ਕਾਂਗਰਸ ਦਾ ਇੱਟ ਕੁੱਤੇ ਦਾ ਵੈਰ ਹੁੰਦਾ ਸੀ ਪੰਜਾਬ ਦੇ ਵਿੱਚ ਵੀ ਤੇ ਕੇਂਦਰੀ ਪੱਧਰ ਤੇ ਉੱਤੇ ਵੀ।
ਜੀ ਜੀ
ਪਰ ਫਿਰ ਵੀ ਮੁੱਖ ਮੰਤਰੀ ਜਿਹਨੇ ਸਰਵ ਕੀਤਾ ਹੋਵੇ 3 ਸਾਲ ਤੱਕ ਪੰਜਾਬ, 3, 3.5, 4, 4.5 ਜਿੰਨੇ ਵੀ ਸਾਲ ਹੈਗੇ ਸੀ, ਇੰਨੇ ਸਾਲ ਤੱਕ ਜਿਨ੍ਹਾਂ ਨੇ ਮੁੱਖ ਮੰਤਰੀ ਦੇ ਅਹੁਦੇ ਤੇ ਰਹਿ ਕੇ ਪੰਜਾਬ ਨੂੰ ਸਰਵ ਕੀਤਾ ਕਾਂਗਰਸ ਵਾਲੇ ਪਾਸੇ, ਤੇ ਉਹ ਜਦੋਂ ਅਹੁਦੇ ਤੋਂ ਉਤਾਰਿਆ ਜਾਂਦਾ ਹੈ ਤਾਂ ਫਿਰ ਉਹ ਭਾਰਤੀ ਜਨਤਾ ਪਾਰਟੀ ਧੁਰ ਵਿਰੋਧੀ ਪਾਰਟੀ ਦੇ ਵਿੱਚ ਚਲਿਆ ਜਾਵੇ।
ਜੀ
ਤੇ ਬਾਅਦ ਵਿੱਚ ਚਰਚਾਵਾਂ ਇਹ ਚੱਲੀਆਂ ਕਿ ਜਿਹੜੇ 4.5 ਸਾਲ ਇਸ ਬੰਦੇ ਨੇ ਪੰਜਾਬ ਦੇ ਮੁੱਖ ਮੰਤਰੀ ਦੇ ਤੌਰ ਤੇ ਕੱਢੇ, ਉਹ ਵੀ ਕਾਂਗਰਸ ਦਾ ਨਹੀਂ ਸੀ, ਉਦੋਂ ਵੀ ਉਹ ਭਾਰਤੀ ਜਨਤਾ ਪਾਰਟੀ ਦਾ ਹੀ ਮੁੱਖ ਮੰਤਰੀ ਸੀ। ਉਹ ਸਿਰਫ ਔਰ ਸਿਰਫ ਕਹਿਣ ਦੇ ਲਈ ਕਾਂਗਰਸ ਦਾ ਮੁੱਖ ਮੰਤਰੀ ਸੀ ਤੇ ਉਹਨੇ ਜਿਹੜੇ ਫੈਸਲੇ ਲਏ ਉਹ ਭਾਰਤੀ ਜਨਤਾ ਪਾਰਟੀ ਦੇ ਕਹਿਣ ਦੇ ਉੱਤੇ ਹੀ ਲਏ।
ਜੀ
ਕਾਂਗਰਸ ਦਾ ਉੱਥੇ ਕੋਈ ਵੀ ਮੁੱਖ ਤੌਰ ਦੇ ਉੱਤੇ ਆਧਾਰ ਨਹੀਂ ਸੀ ਉਸ ਬੰਦੇ ਨੂੰ ਮੁੱਖ ਮੰਤਰੀ ਬਣਾ ਕੇ ਉਹਦੇ ਕਾਰਜਕਾਲ ਦੇ ਵਿੱਚ। ਤੇ ਉਸ ਤੋਂ ਬਾਅਦ ਦੇ ਵਿੱਚ 2022 ਦੀਆਂ ਜਦੋਂ ਵਿਧਾਨ ਸਭਾ ਚੋਣਾਂ ਆਈਆਂ ਸੀ, ਉਸ ਵੇਲੇ ਆਮ ਆਦਮੀ ਪਾਰਟੀ ਇੱਕ ਚੀਜ਼ ਆਖਦੀ ਸੀ ਕਿ ਜੋ ਮਰਜ਼ੀ ਹੋ ਜਾਏ, ਅਸੀਂ ਕੋਈ ਵੀ ਕਾਂਗਰਸ ਦਾ ਕਚਰਾ ਨਹੀਂ ਲੈਣਾ, ਕਾਂਗਰਸ ਦਾ ਕੋਈ ਵੀ ਗੰਦਮੰਦ ਉਹਨਾਂ ਨੇ ਕਿਹਾ ਸੀ ਕਿ ਅਸੀਂ ਆਪਣੀ ਪਾਰਟੀ ਦੇ ਵਿੱਚ ਸ਼ਾਮਿਲ ਨਹੀਂ ਕਰਾਂਗੇ।
ਜੀ
ਉਹ ਅਰਵਿੰਦ ਕੇਜਰੀਵਾਲ ਦੀ ਭਾਸ਼ਾ ਵੀ ਸੀ ਤੇ ਉਹ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰਾਂ ਦੇ ਨਾਲ ਹੋਰ ਤਮਾਮ ਲੀਡਰਾਂ ਦੀ ਭਾਸ਼ਾ ਸੀ।
ਜੀ
ਪਰ ਉਸ ਵੇਲੇ ਵੀ ਕਈ ਐਸੇ ਬੰਦੇ ਸੀ, ਐਸੇ ਚਿਹਰੇ ਸੀ ਜਿਹੜੇ ਆਮ ਆਦਮੀ ਪਾਰਟੀ ਵਾਲੇ ਪਾਸਿਓਂ ਆਮ ਆਦਮੀ ਪਾਰਟੀ ਦੀ ਹਨੇਰੀ ਦੇ ਵਿੱਚ ਜਿੱਤੇ, ਪਰ ਉਹ ਪਹਿਲਾਂ ਕਿਸੇ ਹੋਰ ਪਾਰਟੀ ਨਾਲ ਸੰਬੰਧ ਰੱਖਦੇ ਸੀ। ਚਾਹੇ ਕੁਲਦੀਪ ਧਾਲੀਵਾਲ ਦੀ ਗੱਲ ਕਰ ਲਈਏ, ਚਾਹੇ ਖੁੱਡੀਆਂ ਸਾਹਿਬ ਦੀ ਗੱਲ ਕਰ ਲਈਏ, ਚਾਹੇ ਹੋਰ ਤਮਾਮ ਬੜੇ ਚਿਹਰੇ। ਜੇ ਆਪਾਂ ਸੂਚੀ ਗਿਣਨ ਲੱਗੇ ਬੜਾ ਸਮਾਂ ਲੱਗ ਜਾਣਾ, ਕਿਉਂਕਿ 92 ਜਿੱਤੇ ਸੀ, 92 ਚੋਂ ਬੜੇ ਚਿਹਰੇ ਹੈਗੇ ਆ ਜਿਹੜੇ ਪਹਿਲਾਂ ਹੋਰ ਪਾਰਟੀ ਦੇ ਵਿੱਚ ਹੁੰਦੇ ਸੀ।
ਜੀ
ਚਲੋ ਉਹ ਇੱਕ ਸਿਆਸੀ ਕਰੀਅਰ ਦਾ ਦਾਅ ਪੇਚ ਹੁੰਦਾ ਕਿ ਤੁਸੀਂ ਇੱਕ ਪਾਰਟੀ ਚੋਂ ਜੇ ਤੁਹਾਨੂੰ ਸਹੀ ਨਹੀਂ ਲੱਗਦਾ ਦੂਜੀ ਪਾਰਟੀ ਦੇ ਵਿੱਚ ਚਲੇ ਜਾਓ।
ਜਿਵੇਂ ਪਹਿਲਾਂ ਸੁਖਪਾਲ ਖਹਿਰਾ ਨੇ ਪਾਰਟੀ ਛੱਡੀ ਸੀ, ਪਰ ਇੱਥੇ ਇੱਕ ਚੱਲ ਰਹੇ ਟੈਨਿਊਰ ਦੇ ਦੌਰਾਨ ਪਾਰਟੀ ਛੱਡ ਕੇ ਦੂਜੀ ਪਾਰਟੀ ਜਾਣਾ ਤੇ ਇੱਕ ਚੋਣਾਂ ਦੇ ਵੇਲੇ ਪਾਰਟੀ ਦੇ ਵਿੱਚ ਜਾਣਾ, ਇਹਦੇ 'ਚ ਬੜਾ ਜ਼ਮੀਨ ਅਸਮਾਨ ਦਾ ਫਰਕ ਹੈ। ਤੇ ਫਿਰ ਜਦੋਂ ਚੋਣਾਂ ਵੇਲੇ ਬੰਦਾ ਜਾਂਦਾ ਹੈ ਤਾਂ ਫਿਰ ਉੱਥੇ ਬੰਦੇ ਦਾ ਆਪਦਾ ਨਿੱਜੀ ਮਸਲਾ ਹੁੰਦਾ, ਕਿਤੇ ਨਾ ਕਿਤੇ ਆਪਦੀ ਨਿੱਜੀ ਭੁੱਖ ਹੁੰਦੀ ਹੈ, ਤਾਂ ਕਰਕੇ ਹਮੇਸ਼ਾ ਬੰਦਾ ਪਾਰਟੀ ਛੱਡ ਕੇ ਦੂਜੀ ਪਾਰਟੀ ਜਾਊ। ਤੇ ਇੱਕ ਚੀਜ਼ ਤੁਸੀਂ ਹੋਰ ਵੇਖਿਓ, ਕਦੇ ਵੀ ਇਹ ਜਿਹੜੀਆਂ ਡੱਡੂ ਟਪੂਸੀਆਂ ਚੋਣਾਂ ਵੇਲੇ ਦੀਆਂ ਹੁੰਦੀਆਂ ਨੇ, ਇਹ ਤਕੜੀ ਪਾਰਟੀ, ਜਿੱਤ ਰਹੀ ਪਾਰਟੀ, ਇਹ ਦਿਖਾਈ ਦੇ ਰਿਹਾ ਕਿ ਇਹ ਪਾਰਟੀ ਲੀਡ ਤੇ ਜਾਊਗੀ, ਉਸ ਪਾਰਟੀ ਦੇ ਵਿੱਚੋਂ ਛਾਲ ਮਾਰ ਕੇ ਕਦੇ ਵੀ ਕਮਜ਼ੋਰ ਪਾਰਟੀ ਦੇ ਵਿੱਚ ਨਹੀਂ ਆਊਗਾ। ਜੇ ਕੋਈ ਆਊ, ਕੋਈ ਟਾਮਾ ਟੱਲਾ ਹੀ ਹੋਊਗਾ। ਪਰ ਕਮਜ਼ੋਰ ਪਾਰਟੀਆਂ ਜਿਹੜੀਆਂ ਦਿਖਾਈ ਦੇ ਰਹੀਆਂ ਹੁੰਦੀਆਂ ਨੇ ਕਿ ਕਮਜ਼ੋਰ ਨੇ, ਉਹਨਾਂ ਦੇ ਵਿੱਚੋਂ ਤਕੜੀ ਪਾਰਟੀ ਦੇ ਵਿੱਚ ਜਾਣ ਵਾਲੇ ਬੜੇ ਮਿਲ ਜਾਂਦੇ ਆ। ਤੇ ਇਸ ਵਾਰ ਵੀ ਐਸਾ ਕੁਝ ਵੇਖਣ ਨੂੰ ਮਿਲੇਗਾ। ਸਿਆਸੀ ਮਾਹਿਰ ਕਹਿ ਰਹੇ ਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਾਨੂੰ ਇਹ ਚੀਜ਼ਾਂ ਵੱਡੇ ਪੱਧਰ ਤੇ ਦੇਖਣ ਨੂੰ ਮਿਲਣਗੀਆਂ, ਕਿਉਂਕਿ ਪੰਜਾਬ ਨੂੰ ਕਾਫੀ ਸਮਾਂ ਮਿਲ ਗਿਆ, ਪੰਜਾਬ ਦੇ ਸਿਆਸਤਦਾਨਾਂ ਨੂੰ ਕਾਫੀ ਸਮਾਂ ਮਿਲ ਗਿਆ। ਆਖਰੀ ਗੇੜ, ਸੱਤਵੇਂ ਗੇੜ ਦੇ ਵਿੱਚ ਚੋਣਾਂ ਹੋਣੀਆਂ ਨੇ। ਸੱਤਵਾਂ ਗੇੜ ਆ ਜਿਹੜਾ 1 ਜੂਨ ਤੋਂ ਸ਼ੁਰੂ ਹੋਏਗਾ, 4 ਨੂੰ ਨਤੀਜੇ ਆਉਣੇ ਨੇ। ਉਸ ਤੋਂ ਪਹਿਲਾਂ ਇੱਕ ਤਿਉਹਾਰ ਦੇ ਵਾਂਗ ਹੀ ਚੱਲੇਗਾ ਸਿਸਟਮ, ਕਿਉਂਕਿ ਅਗਲੇ ਮਹੀਨੇ ਦੇ 19 ਕੁ ਤਰੀਕ ਤੋਂ ਮੇਰਾ ਖਿਆਲ ਆ, ਜੇ ਮੈਂ ਜਾਣਕਾਰੀ ਮੇਰੀ ਸਹੀ ਹੋਵੇ, ਦਰੁਸਤ ਹੋਵੇ, ਤੇ 19 ਤਰੀਕ ਤੋਂ ਸ਼ੁਰੂ ਹੋ ਜਾਣੀਆਂ ਨੇ ਚੋਣਾਂ। ਹੌਲੀ ਹੌਲੀ 7 ਗੇੜ ਨੇ, ਸੱਤਾਂ ਗੇੜਾਂ ਦੇ ਵਿੱਚ ਪੂਰੇ ਦੇਸ਼ ਭਰ ਦੇ ਵਿੱਚ ਤਿਉਹਾਰ ਵਰਗਾ ਮਾਹੌਲ ਹੋਏਗਾ। ਇੱਕ ਸਿਆਸੀ ਤਿਉਹਾਰ ਉਹਨੂੰ ਆਪਾਂ ਕਹਿ ਸਕਦੇ ਹਾਂ। ਹਾਲਾਂਕਿ ਤਿਉਹਾਰ ਵੀ ਇੰਨੇ ਲੰਮੇ ਨਹੀਂ ਚੱਲਦੇ ਹੁੰਦੇ, ਕੁਝ ਕੁ ਦਿਨਾਂ ਦੇ ਹੁੰਦੇ, ਪਰ ਇੱਥੇ 3 ਮਹੀਨੇ ਵਾਂਗੂ ਲਗਾਤਾਰ ਇਹ ਤਿਉਹਾਰ ਨੇ ਚੱਲਣਾ। ਉਦੋਂ ਤੱਕ ਬੜੀਆਂ ਡੱਡੂ ਟਪੂਸੀਆਂ ਦੇਖਣ ਨੂੰ ਮਿਲਣਗੀਆਂ। ਦੇਸ਼ ਦੀ ਸਿਆਸਤ ਨੂੰ ਛੱਡ ਦਿਓ, ਕਿਉਂਕਿ ਉਧਰਲੇ ਪਾਸੇ ਬੜਾ ਕੁਝ ਚੱਲ ਰਿਹਾ, ਆਪਾਂ ਪੰਜਾਬ ਦੇ ਉੱਤੇ ਜੇਕਰ ਫੋਕਸ ਕਰਦੇ ਹਾਂ ਤਾਂ ਬੀਤੇ ਦਿਨੀ ਦੋ ਡੱਡੂ ਟਪੂਸੀਆਂ ਦੇਖਣ ਨੂੰ ਮਿਲੀਆਂ। ਪਹਿਲਾਂ ਤਾਂ ਰਿੰਕੂ ਸਾਹਿਬ ਨੂੰ ਆਮ ਆਦਮੀ ਪਾਰਟੀ ਜਿਹੜਾ ਇੱਕ ਵਾਅਦਾ ਕਰਦੀ ਸੀ, ਦਾਅਵਾ ਕਰਦੀ ਕਿ ਅਸੀਂ ਕਿਸੇ ਪਾਰਟੀ ਦਾ ਹੋਰ ਦਾ ਗੰਦਮੰਦ ਜਾਂ ਕਚਰਾ ਨਹੀਂ ਲੈਣਾ, ਪਰ ਉਹਨਾਂ ਨੂੰ ਜਲੰਧਰ ਜ਼ਿਮਨੀ ਚੋਣ ਜਿੱਤਣ ਦੇ ਲਈ ਆਮ ਆਦਮੀ ਪਾਰਟੀ ਨੂੰ ਆਪਣਾ ਕੈਂਡੀਡੇਟ ਕਾਂਗਰਸ ਦੇ ਕੈਂਡੀਡੇਟ ਨੂੰ ਬਣਾਉਣਾ ਪਿਆ। ਭਾਵ ਕਿ ਉਹ ਤੋਂ ਡੱਡੂ ਟਪੂਸੀ ਮਰਵਾ ਕੇ ਆਪਣੀ ਪਾਰਟੀ 'ਚ ਲਿਆ ਕੇ ਉਹਨੂੰ ਉੱਥੇ ਖੜਾਇਆ। ਸੁਸ਼ੀਲ ਕੁਮਾਰ ਰਿੰਕੂ ਦੀ ਮੈਂ ਗੱਲ ਕਰ ਰਿਹਾ। ਉੱਥੋਂ ਫਿਰ ਉਹ ਜਿੱਤੇ। ਉਸ ਵੇਲੇ ਸਮੀਕਰਨ ਐਸੇ ਬਣੇ ਕਿ ਜਦੋਂ ਸ਼ੀਤਲ ਅੰਗੁਰਾਲ ਤੇ ਰਿੰਕੂ ਦਾ ਪਹਿਲਾਂ ਮੁਕਾਬਲਾ ਸੀ, ਪਰ ਬਾਅਦ ਵਿੱਚ ਦੋਨਾਂ ਨੂੰ ਇਕੱਠੇ ਹੋਣਾ ਪੈ ਗਿਆ, ਜੱਫੀਆਂ ਪਾਉਣੀਆਂ ਪੈ ਗਈਆਂ। ਤੇ ਇਹ ਡੱਡੂ ਟਪੂਸੀ ਉਸ ਤੋਂ ਬਾਅਦ ਦੇ ਵਿੱਚ ਗੁਰਪ੍ਰੀਤ ਸਿੰਘ ਜੀਪੀ ਸਾਹਿਬ ਬੀਤੇ ਕੁਝ ਦੇਰ ਪਹਿਲਾਂ। ਹੁਣ ਤੁਸੀਂ ਇਹ ਖੁਦ ਦੇਖੋ ਕਿ ਜਿਹੜੀ ਆਹ ਟਾਈਮ ਦੇ ਉੱਤੇ ਟਪੂਸੀ ਮਾਰੀ ਗਈ ਹੈ, ਇਹਨੂੰ ਆਪਾਂ ਕੀ ਕਵਾਂਗੇ? ਹੈ ਨਾ, ਚੋਣਾਂ ਨੇੜੇ ਨੇ, ਸਭ ਤੋਂ ਵੱਡੀਆਂ ਚੋਣਾਂ 5 ਸਾਲ ਦੇ ਬਾਅਦ ਹੁੰਦੀਆਂ ਤੇ ਇਸ ਵਾਰ ਤੇ ਸਥਿਤੀ ਇਹ ਬੜੀ ਨਿਰਣਾਇਕ ਪੱਧਰ ਦੀ ਹੋਏਗੀ। ਕਿਹਾ ਜਾ ਰਿਹਾ ਕਿ ਇਸ ਤੋਂ ਬਾਅਦ ਵਿੱਚ ਜੇ ਇਸ ਵਾਰ ਕੇਂਦਰ ਦੇ ਵਿੱਚ ਦੁਬਾਰਾ ਤੋਂ ਮੋਦੀ ਸੱਤਾ ਆ ਜਾਂਦੀ ਹੈ ਤਾਂ ਅਗਲੇ ਸਾਲ, ਅਗਲੇ ਟੈਨਿਊਰ ਤੋਂ ਬਾਅਦ ਦੇ ਵਿੱਚ ਚੋਣਾਂ ਨੇ ਜਿਹੜੀਆਂ ਉਹ ਨਹੀਂ ਹੋਣੀਆਂ। ਵਨ ਨੇਸ਼ਨ ਵਨ ਇਲੈਕਸ਼ਨ ਹੈ ਜਿਹੜਾ ਉਹ ਚੱਲ ਪਏਗਾ, ਆਪੋਜੀਸ਼ਨ ਹੈ ਜਿਹੜੀ ਉਹ ਟੋਟਲੀ ਖਤਮ ਕਰ ਦਿੱਤੀ ਜਾਏਗੀ। ਤੇ ਗੁਰਪ੍ਰੀਤ ਸਿੰਘ ਜੀਪੀ ਆਮ ਆਦਮੀ ਪਾਰਟੀ ਦਾ ਪੱਲਾ ਫੜਦੇ ਆ, ਮਹਿਜ਼ 3-4 ਦਿਨਾਂ ਬਾਅਦ ਉਹਨਾਂ ਨੂੰ ਫਤਿਹਗੜ੍ਹ ਸਾਹਿਬ ਤੋਂ ਟਿਕਟ ਦੇ ਦਿੱਤੀ ਜਾਂਦੀ ਹੈ ਤੇ ਫਿਰ ਉਹਨੂੰ ਆਪਾਂ ਡੱਡੂ ਟਪੂਸੀ ਕਵਾਂਗੇ, ਕਿਉਂਕਿ ਉਹਨਾਂ ਨੂੰ ਟਿਕਟ ਮਿਲਣੀ ਸੀ ਤਾਂ ਕਰਕੇ ਉਹ ਇੱਧਰ ਆਏ। ਉਸ ਤੋਂ ਬਾਅਦ ਦੇ ਵਿੱਚ ਰਾਜਕੁਮਾਰ ਚੱਬੇਵਾਲ, ਜਿਨ੍ਹਾਂ ਨੇ ਚਰਚਾ ਬੜੀ ਕਰਵਾਈ, ਜਿਨ੍ਹਾਂ ਨੇ ਮਾਹੌਲ ਬੜਾ ਗਰਮ ਕਰਵਾਇਆ। ਵਿਧਾਨ ਸਭਾ ਦਾ ਚਾਲੂ ਸੈਸ਼ਨ ਹੁੰਦਾ ਹੈ, ਮੁੱਖ ਮੰਤਰੀ ਸਾਹਿਬ ਜਿੰਦੇ ਲੈ ਕੇ ਆਉਂਦੇ ਨੇ, ਗੀਜੇ 'ਚ ਜਿੰਦਾ ਕੱਢਦੇ ਆ, ਸਪੀਕਰ ਸਾਹਿਬ ਨੂੰ ਆਖਦੇ ਆ ਕਿ ਵਿਧਾਨ ਸਭਾ ਦੇ ਦਰਵਾਜ਼ਿਆਂ ਨੂੰ ਜਿੰਦੇ ਲਾ ਦਿਓ, ਇੱਥੋਂ ਵਿਰੋਧੀ ਭੱਜਣ ਨਹੀਂ ਦੇਣੇ, ਇੱਥੋਂ ਖੜਾ ਕੇ ਇਹਨਾਂ ਦੀ ਤਸੱਲੀ ਕਰਾ ਕੇ ਤੋਰਨੇ ਆ। ਉਸ ਤੋਂ ਬਾਅਦ ਦੇ ਵਿੱਚ ਉਹਦੇ ਤੇ ਪਲਟਵਾਰ ਕਰਦਿਆਂ ਹੋਇਆਂ ਚੱਬੇਵਾਲ ਸਾਹਿਬ ਇੱਕ ਤੇ ਸਿਰ ਦੇ ਉੱਤੇ ਕਰਜ਼ੇ ਦੀ ਪੰਡ ਲੈ ਕੇ ਆਉਂਦੇ ਨੇ, ਇੱਕ ਪੱਲੀ ਹੁੰਦੀ ਹੈ, ਪੱਲੀ ਦੇ ਵਿੱਚ ਕੁਝ ਕਾਗਜ਼ ਨੁਮਾ ਜਾਂ ਕੱਪੜਾ ਨੁਮਾ ਪਾ ਕੇ ਚੀਜ਼ ਉਹਨੂੰ ਉਹਦੇ ਉੱਤੇ ਲਿਖਿਆ ਹੁੰਦਾ ਕਰਜ਼ੇ ਦੀ ਪੰਡ।
ਜੀ
ਇਹ ਪੰਜਾਬ ਸਰਕਾਰ ਨੂੰ ਕੋਸਦੇ ਆ ਕਿ ਇਹਨਾਂ ਨੇ 2 ਸਾਲਾਂ 'ਚ ਇੰਨਾ ਕਰਜ਼ਾ ਲੈ ਲਿਆ ਜਿੰਨਾ ਅਸੀਂ 5 ਸਾਲਾਂ ਦੇ ਵਿੱਚ ਵੀ ਨਹੀਂ ਲੈਤਾ ਸੀ, ਉਹਦੇ ਨਾਲੋਂ ਵੱਧ ਹੀ ਲੈ ਲਿਆ।
ਜੀ
70,000 ਕਰੋੜ ਦੀ ਗੱਲ ਹੋ ਰਹੀ ਸੀ।
ਜੀ
ਤੇ ਉਸ ਤੋਂ ਬਾਅਦ ਵਿੱਚ ਸੰਗਲ ਲੈ ਕੇ ਵਿਧਾਨ ਸਭਾ ਦੇ ਵਿੱਚ ਵੜ ਜਾਂਦੇ ਆ, ਉੱਥੇ ਜਾ ਕੇ ਕਹਿੰਦੇ ਨੇ ਕਿ ਆਹ ਸੰਗਲ ਵੀ ਲਾ ਦਿਓ, ਜੇ ਤੁਹਾਨੂੰ ਲੱਗਦਾ ਕਿ ਭੱਜਣਗੇ, ਆਹ ਸੰਗਲ ਆ ਜੀ ਮੇਰੇ ਕੋਲੇ ਸਪੀਕਰ ਸਾਹਿਬ, ਇਹ ਸੰਗਲ ਵੀ ਤੁਸੀਂ ਲਾ ਦਿਓ ਜਿੰਦੇ ਤੇ ਤੁਸੀਂ ਲਾਉਣ ਦੀ ਗੱਲ ਆਖ ਹੀ ਦਿੱਤੀ ਹੈ।
ਜੀ ਜੀ।
ਪਰ ਉਦੋਂ ਬਾਅਦ ਵਿੱਚ ਪਤਾ ਨਹੀਂ ਐਸਾ ਕੀ ਵਾਪਰਦਾ ਹੈ, ਨਾਲ ਦੀ ਨਾਲ ਹੀ ਪਾਰਟੀ ਬਦਲਦੇ ਆ, ਮੁੱਖ ਮੰਤਰੀ ਸਾਹਿਬ ਦੇ ਨਾਲ ਫੋਟੋਆਂ ਆ ਜਾਂਦੀਆਂ ਨੇ ਤੇ ਇੱਕ ਦੂਜੇ ਦੇ ਹਾਰ ਪਾਉਂਦੇ, ਜੱਫੀ ਪਾਉਂਦੇ, ਖੁਸ਼ ਦਿਖਾਈ ਦਿੰਦੇ ਨੇ ਤੇ ਚੱਬੇਵਾਲ ਸਾਹਿਬ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋ ਜਾਂਦੇ ਆ ਆਪਣੀ ਪੁਰਾਣੀ ਪਾਰਟੀ ਕਾਂਗਰਸ ਨੂੰ ਛੱਡ ਕੇ।
ਜੀ
ਉਹਦੇ ਤੇ ਕਾਂਗਰਸੀਆਂ ਨੇ ਵੀ ਬੜੀਆਂ ਗੱਲਾਂ ਆਖੀਆਂ, ਉਹਨਾਂ ਨੇ ਬੜੇ ਤੰਜ ਕੱਸੇ, ਬੜੇ ਤਿੱਖੇ ਤੰਜ ਕੱਸੇ। ਉਹ ਕਹਿੰਦੇ ਵੀ ਇਸ ਤਰੀਕੇ ਦੇ ਬੰਦੇ ਨੂੰ ਹੁਣ ਆਪਾਂ ਕੀ ਕਹੀਏ, ਜਿਹੜਾ ਬੰਦਾ ਇੱਕ ਦਿਨ ਖਿਲਾਫ ਬੋਲ ਰਿਹਾ ਤੇ ਦੂਜੇ ਦਿਨ ਪਤਾ ਨਹੀਂ ਐਸੀ ਕੀ ਜਨਮ ਘੁੱਟੀ ਉਹਨੂੰ ਲਿਆ ਕੇ ਪਿਆਈ, ਪਤਾ ਨਹੀਂ ਕਿਹੜੀ ਜੜੀ ਬੂਟੀ ਘੋਲ ਕੇ ਪਿਆਈ ਕਿ ਉਹ ਸਾਰੀ ਕਰਜ਼ੇ ਵਾਲੀ ਜਿਹੜੀ ਗੱਲ ਸੀ, ਪੰਡਾਂ ਪੁੰਡਾਂ ਕਿਧਰੇ ਹੀ ਖਿੰਡ ਗਈਆਂ, ਸੰਗਲ ਕਿਧਰੇ ਹੀ ਚਲੇ ਗਏ, ਕੋਈ ਪਤਾ ਨਹੀਂ ਲੱਗਿਆ।
ਜੀ
ਕਹਿੰਦੇ ਜੀ ਸੰਗਲ ਇਹਨਾਂ ਨੇ ਜਾ ਕੇ ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਫੜਾਤਾ ਕਿ ਆਹ ਚੱਕੋ ਜੀ ਇਹ ਸੰਗਲ ਹੁਣ ਤੁਸੀਂ ਮੇਰੇ ਗਲ ਦੇ ਵਿੱਚ ਪਾ ਲਓ, ਮੈਨੂੰ ਆਪਣੀ ਸ਼ਰਨ ਦੇ ਵਿੱਚ ਲੈ ਲਓ, ਮੈਂ ਤੁਹਾਡੀ ਪਾਰਟੀ ਦੇ ਵੱਲੋਂ ਚੋਣ ਲੜੂੰਗਾ।
ਜੀ।
ਤੇ ਹੁਣ ਚੱਬੇਵਾਲ ਸਾਹਿਬ ਹੋਰਾਂ ਨੇ ਤੇ ਜੀਪੀ ਸਾਹਿਬ ਹੋਰਾਂ ਨੇ ਇਹਦੀ ਸ਼ੁਰੂਆਤ ਕਰ ਦਿੱਤੀ ਹੈ ਮੀਨਾਕਸ਼ੀ, ਤੇ ਇਸ ਤੋਂ ਬਾਅਦ ਦੇ ਵਿੱਚ ਇਹ ਚੀਜ਼ ਹੈ ਜਿਹੜੀ ਇਹ ਲੰਮੇ ਸਮੇਂ ਤੱਕ ਚੱਲੇਗੀ, ਜਦੋਂ ਤੱਕ ਚੋਣਾਂ ਨਹੀਂ ਹੁੰਦੀਆਂ ਉਦੋਂ ਤੱਕ ਇਹ ਚੀਜ਼ ਚੱਲੀਏ ਜਾਣੀ ਆ, ਸ਼ਫਲਿੰਗ ਹੋਏਗੀ ਵੱਡੇ ਪੱਧਰ ਤੇ। ਸਿਆਸੀ ਮਾਹਿਰ ਕਹਿੰਦੇ ਆ ਕਿ ਜਿਵੇਂ ਪੰਜਾਬ ਨੂੰ 3 ਮਹੀਨੇ ਦਾ ਸਮਾਂ ਮਿਲ ਗਿਆ, ਲਗਭਗ 3 ਮਹੀਨੇ ਦਾ ਸਮਾਂ ਜਿਹੜਾ ਆਲਮੋਸਟ ਮਿਲ ਗਿਆ, ਤੇ ਉਹ 3 ਮਹੀਨੇ ਦੇ ਸਮੇਂ ਦੇ ਵਿੱਚ ਬਹੁਤ ਸਾਰੀਆਂ ਡੱਡੂ ਟਪੂਸੀਆਂ ਵੱਜਣਗੀਆਂ।
ਜੀ
ਇਹ ਕੋਈ ਇੱਕ ਅੱਧੀ ਦੀ ਗੱਲ ਨਹੀਂ ਹੈ ਤੇ ਇਹਦੀ ਜਿਹੜੀ ਸ਼ੁਰੂਆਤ ਹੈ ਉਹ ਚੱਬੇਵਾਲ ਸਾਹਿਬ ਨੇ, ਜੀਪੀ ਸਾਹਿਬ ਨੇ ਕਰ ਦਿੱਤੀ ਹੈ। ਤੇ ਇਸ ਦੇ ਨਾਲ ਹੀ ਇੱਕ ਚਰਚਾ ਚੱਲੀ ਸੀ ਕਿ ਰਿੰਕੂ ਸਾਹਿਬ ਤੇ ਸ਼ੀਤਲ ਅੰਗੁਰਾਲ ਸਾਹਿਬ ਉਹ ਵੀ ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਛੱਡ ਕੇ ਭਾਰਤੀ ਜਨਤਾ ਪਾਰਟੀ ਦਾ ਹਿੱਸਾ ਬਣਨਗੇ, ਪਰ ਉਹਦੇ ਤੇ ਉਹਨਾਂ ਨੇ ਕਲੈਰੀਫਿਕੇਸ਼ਨ ਦੇ ਦਿੱਤਾ ਕਿ ਐਸਾ ਕੁਝ ਵੀ ਨਹੀਂ ਹੈ, ਅਸੀਂ ਕਿਸੇ ਵੀ ਪਾਰਟੀ ਦੇ ਵਿੱਚ ਨਹੀਂ ਜਾ ਰਹੇ ਹਾਂ, ਮੈਂ ਆਮ ਆਦਮੀ ਪਾਰਟੀ ਦੇ ਵਿੱਚ ਸੀ, ਹਾਂ ਤੇ ਹਮੇਸ਼ਾ ਰਵਾਂਗਾ।
ਜੀ
ਇਹ ਰਿੰਕੂ ਸਾਹਿਬ ਦੀ ਬੋਲੀ ਆ, ਉਹਨਾਂ ਨੇ ਆਖਿਆ, ਉਹ ਕਹਿੰਦੇ ਵੀ ਮੇਰੇ ਤੇ ਜਦੋਂ ਇੰਨਾ ਯਕੀਨ ਜਤਾਇਆ ਕੇਜਰੀਵਾਲ ਸਾਹਿਬ ਨੇ, ਤਾਂ ਕਰਕੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੇ, ਉਹਨਾਂ ਕਿਹਾ ਕਿ ਮੈਂ ਪਾਰਟੀ ਦੀ ਸੇਵਾ ਜਿਹੜੀ ਹਮੇਸ਼ਾ ਕਰਦਾ ਰਹੂੰਗਾ।
ਜੀ
ਤੇ ਸ਼ੀਤਲ ਅੰਗੁਰਾਲ ਸਾਹਿਬ ਨੇ ਵੀ ਇਹ ਆਪਣਾ ਜਿਹੜਾ ਸਪਸ਼ਟੀਕਰਨ ਦਿੱਤਾ, ਕਲੈਰੀਫਿਕੇਸ਼ਨ ਦਿੱਤਾ, ਉਹ ਕਹਿੰਦੇ ਵੀ ਮੈਂ ਆਪਣੇ ਮਸ਼ਰੂਫ ਹੋਣ ਕਰਕੇ, ਰੁਝੇਵਿਆਂ ਕਰਕੇ ਮੈਂ ਮੁੱਖ ਧਾਰਾ ਵਾਲੇ ਕੰਮਾਂ ਦੇ ਵਿੱਚ ਨਹੀਂ ਆ ਸਕਿਆ ਸੀ, ਇਹਦੇ ਕਰਕੇ ਅੰਦਾਜ਼ੇ ਨਾਲ ਕਿ ਮੈਂ ਆਮ ਆਦਮੀ ਪਾਰਟੀ ਦੇ ਨਾਲੋਂ ਵੱਖ ਹੋ ਰਿਹਾ। ਉਹ ਕਹਿੰਦਾ ਮੈਂ ਆਮ ਆਦਮੀ ਪਾਰਟੀ ਦੇ ਵਿੱਚ ਹੀ ਆ। ਸੋ ਇਹ ਹਲੇ ਸਟਾਰਟਿੰਗ ਹੈ ਮੀਨਾਕਸ਼ੀ, ਮੈਂ ਬਾਰ-ਬਾਰ ਕਹਿ ਰਿਹਾ ਕਿ ਇਸ ਤੋਂ ਬਾਅਦ ਦੇ ਵਿੱਚ ਹੋਰ ਬੜੀਆਂ ਜਿਹੜੀਆਂ ਟਪੂਸੀਆਂ ਨੇ ਉਹ ਆਪਾਂ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਵੇਖਣ ਨੂੰ ਮਿਲ ਸਕਦੀਆਂ ਨੇ। ਇਹਦੇ ਵਿੱਚ ਆਪਾਂ ਨੂੰ ਧਿਆਨ ਰੱਖਣਾ ਪਏਗਾ, ਹੁਣ ਵੇਖਣਾ ਪਏਗਾ ਕਿ ਲੋਕਾਂ ਨੇ ਕਿਹੜੇ ਬੰਦੇ ਨੂੰ, ਕਿਹੜੇ ਡੱਡੂ ਨੂੰ ਵੋਟ ਪਾ ਕੇ ਸੱਤਾ ਦੀ ਕੁਰਸੀ ਦੇ ਉੱਤੇ ਬਿਠਾਉਣਾ।
ਜੀ
ਜੀ ਮੀਨਾਕਸ਼ੀ।
ਜੀ। ਤਾਂ ਇੰਦਰ ਜੀ, ਜਿਵੇਂ ਤੁਸੀਂ ਦੱਸਿਆ ਕਿ ਡੱਡੂ ਟਪੂਸੀ ਦਾ ਇੱਕ ਤੁਸੀਂ ਬੜਾ ਫੇਮਸ ਕਰਤਾ ਇਸ ਵਰਡ ਨੂੰ ਇਸ ਡਿਸਕਸ਼ਨ ਦੇ ਵਿੱਚ, ਤਾਂ ਇੱਕ ਸਵਾਲ ਮੇਰੇ ਮਨ ਦੇ ਵਿੱਚ ਹੋਰ ਹੈ ਕਿ ਜਿਸ ਤਰੀਕੇ ਦੇ ਨਾਲ ਤੁਸੀਂ ਦੱਸਿਆ ਕਿ ਪਾਰਟੀਆਂ ਬਦਲ ਕੇ ਦੂਜੀ ਪਾਰਟੀ ਦੇ ਵਿੱਚ ਚਲੇ ਜਾਂਦੇ ਨੇ, ਆਮ ਆਦਮੀ ਪਾਰਟੀ ਵਾਲੇ ਕਾਂਗਰਸ ਵਾਲਿਆਂ ਨੂੰ ਪਹਿਲਾਂ ਬੋਲਦੇ ਸੀਗੇ ਕਿ ਇਹਨਾਂ ਦਾ ਗੰਦਮੰਦ, ਇਹਨਾਂ ਦਾ ਕਚਰਾ ਅਸੀਂ ਨਹੀਂ ਲੈਣਾ, ਪਰ ਕੀ ਲੱਗਦਾ ਹੈ ਕਿ ਤੁਸੀਂ ਕੀ ਕਹਿਣਾ ਚਾਹੋਗੇ ਕਿ ਜਦੋਂ ਅਸੀਂ ਆਪਣੀ ਵਿਰੋਧੀ ਪਾਰਟੀ ਹੈ ਜਿਹੜੀ ਸਾਡੀ, ਅਸੀਂ ਉਹਦਾ ਵਿਰੋਧ ਕਰਦੇ ਆ, ਉਹਨਾਂ ਨੂੰ ਗਾਲਾਂ ਕੱਢਦੇ ਆ ਜਾਂ ਫਿਰ ਉਹਨਾਂ ਦੀ ਨਿੰਦਿਆ ਕਰਦੇ ਆ, ਫਿਰ ਉਸੇ ਪਾਰਟੀ ਦਾ ਆਗੂ, ਉਸੇ ਪਾਰਟੀ ਦਾ ਲੀਡਰ ਕਿਉਂ ਆਪਣੀ ਪਾਰਟੀ ਦੇ ਵਿੱਚ ਸ਼ਾਮਿਲ ਕਰਵਾਇਆ ਜਾਂਦਾ ਹੈ?
ਜੀ। ਹੂੰ ਜੀ ਮੀਨਾਕਸ਼ੀ, ਹੁਣ ਆਪਾਂ ਕਾਂਗਰਸ ਦਾ ਦੇਖ ਲੈਣਾ। ਆਪਾਂ ਕਾਂਗਰਸ ਜਿਹੜੀ ਹੈਗੀ ਆ ਮੁੱਖ ਵਿਰੋਧੀ ਧਿਰ ਆ ਪੰਜਾਬ ਦੇ ਵਿੱਚ, ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਇਹ ਪੰਜਾਬ ਦਾ ਸਿਨੈਰੀਓ ਆ।
ਜੀ।
ਪਰ ਜੇਕਰ ਆਪਾਂ ਕੇਂਦਰੀ ਲੈਵਲ ਦੇ ਉੱਤੇ ਦੇਖੀਏ ਤੇ ਉਹੀ ਆਮ ਆਦਮੀ ਪਾਰਟੀ ਤੇ ਉਹੀ ਰਾਹੁਲ ਗਾਂਧੀ ਕਾਂਗਰਸ ਦੇ, ਉਹ ਇੱਕ ਦੂਜੇ ਦੇ ਨਾਲ ਜੱਫੀਆਂ ਪਾ ਰਹੇ ਆ।
ਜੀ।
ਸਿਆਸਤ ਦੇ ਵਿੱਚ ਕੁਝ ਵੀ ਪ੍ਰੈਡਿਕਟੇਬਲ ਨਹੀਂ ਹੈ। ਅੱਜ ਤੁਸੀਂ ਰਾਤ ਨੂੰ ਮੁੱਖ ਮੰਤਰੀ ਸੁੱਤੇ ਹੋ, ਤੜਕੇ ਉੱਠ ਕੇ ਐ ਨਹੀਂ ਪਤਾ ਤੁਸੀਂ ਬਲਾਕ ਸੰਮਤੀ ਦੇ ਪ੍ਰਧਾਨ ਵੀ ਨਾ ਰਵੋ।
ਜੀ। ਜੀ।
ਅੱਜ ਤੁਸੀਂ ਰਾਤ ਨੂੰ ਆਮ ਬੰਦੇ ਸੁੱਤੇ ਹੋ ਤੇ ਸਵੇਰੇ ਉੱਠ ਕੇ ਐ ਨਹੀਂ ਪਤਾ ਤੁਹਾਡੇ ਗਲ ਦੇ ਵਿੱਚ ਮੁੱਖ ਮੰਤਰੀ ਦੀ ਤਖਤੀ ਪਈ ਹੋਵੇ, ਪ੍ਰਧਾਨ ਮੰਤਰੀ ਦੀ ਤਖਤੀ ਪਈ ਹੋਵੇ। ਸੋ ਇੱਥੇ ਕੁਝ ਵੀ ਪ੍ਰੈਡਿਕਟੇਬਲ ਨਹੀਂ ਹੈ, ਇੱਥੇ ਪ੍ਰੈਡਿਕਸ਼ਨ ਨਹੀਂ ਕਰ ਸਕਦੇ ਕਿ ਕੱਲ ਨੂੰ ਇੱਥੇ ਸਿਆਸਤ ਦੇ ਵਿੱਚ ਕੀ ਹੋਣਾ। ਕੱਲ ਨੂੰ ਕੀ ਭਾਵ ਕਿ ਹੁਣ ਇੱਕ ਮਿੰਟ ਆਪਾਂ ਇੱਥੇ ਪ੍ਰੋਗਰਾਮ ਸ਼ੂਟ ਕਰ ਰਹੇ ਹਾਂ, ਪ੍ਰੋਗਰਾਮ ਸ਼ੂਟ ਕਰਕੇ ਆਪਾਂ ਬਾਹਰ ਨਿਕਲਾਂਗੇ, ਆਪਾਂ ਦੇਖਾਂਗੇ ਸਾਹਮਣੇ ਟੀਵੀ ਦੇ ਉੱਤੇ ਖਬਰ ਚੱਲਦੀ ਹੋਈ, ਐ ਨਹੀਂ ਪਤਾ ਉੱਥੇ ਵੀ ਆਪਾਂ ਨੂੰ ਕੋਈ ਡੱਡੂ ਟਪੂਸੀ ਵਾਲੀ ਹੋਰ ਖਬਰ ਮਿਲ ਜੇ।
ਜੀ। ਜੀ।
ਸੋ ਇਹ ਚੀਜ਼ ਲਗਾਤਾਰ ਚੱਲਦੀ ਰਹਿੰਦੀ ਹੈ ਤੇ ਇਹਦੇ 'ਚ ਮੁੱਖ ਤੌਰ ਤੇ ਜਿਹੜੀ ਤੁਸੀਂ ਗੱਲ ਆਖੀ ਹੈ ਕਿ ਫਿਰ ਉਹ ਚੰਗੇ ਕਿਉਂ ਲੱਗਣ ਲੱਗ ਜਾਂਦੇ। ਦੇਖੋ, ਸਿਆਸਤ ਦੇ ਵਿੱਚ ਕਿਸੇ ਨੂੰ ਕੁਝ ਵੀ ਬਣਾਉਣਾ ਪੈ ਸਕਦਾ, ਬੰਦੇ ਨੂੰ ਧੁਰ ਵਿਰੋਧੀ ਵੀ ਬਣਾਉਣਾ ਪੈ ਸਕਦਾ, ਬੰਦੇ ਨੂੰ ਆਪਣਾ ਅਨਿੱਖੜਵਾਂ ਅੰਗ ਵੀ ਬਣਾਉਣਾ ਪੈ ਸਕਦਾ, ਭਾਵ ਕਿ ਉਹਦੇ ਨਾਲ ਜੱਫੀਆਂ ਵੀ ਪਾਉਣੀਆਂ ਪੈ ਸਕਦੀਆਂ ਨੇ, ਉਹਨੂੰ ਗਾਲਾਂ ਦੁੱਪੜ ਵੀ ਕੱਢਣਾ ਪੈ ਸਕਦਾ।
ਜੀ।
ਇਹੀ ਤੇ ਸਿਆਸਤ ਦੀ ਤਸਵੀਰ ਹੈ ਜਿੱਥੋਂ ਆਮ ਲੋਕ ਕਿਤੇ ਨਾ ਕਿਤੇ ਖੁਸ਼ ਨਹੀਂ ਜਾਪ ਰਹੇ ਆ। ਹੁਣ ਤੁਸੀਂ ਚੱਬੇਵਾਲ ਸਾਹਿਬ ਦੀ ਗੱਲ ਕਰ ਲੈਂਦੇ ਆਪਾਂ।
ਜੀ। ਜੀ।
ਚੱਬੇਵਾਲ ਸਾਹਿਬ ਜਿਹੜੇ ਅੱਜ ਕਹਿੰਦੇ ਕਿ 70,000 ਕਰੋੜ ਦਾ ਕਰਜ਼ਾ ਲੈ ਲਿਆ, ਇਹ ਕਰ ਲਿਆ, ਵਿੱਤ ਮੰਤਰੀ ਸਾਹਿਬ ਨੂੰ ਪੁੱਠਾ ਸਿੱਧਾ ਬੋਲੇ, ਰੱਜ ਕੇ ਕੋਸਿਆ, ਮੁੱਖ ਮੰਤਰੀ ਸਾਹਿਬ ਨੂੰ ਇਹ ਆਖਿਆ ਕਿ ਹਾਂ ਤੁਸੀਂ ਕਿਵੇਂ ਸੀਟ ਦੇ ਉੱਤੋਂ ਉੱਠ ਕੇ ਸਾਡੇ ਨਾਲ ਓਏ ਤੂੰ ਤੜਾ ਕਰਕੇ ਗੱਲ ਕਰਦੇ ਹੋ, ਤੇ ਉਦੋਂ ਬਾਅਦ ਦੇ ਵਿੱਚੋਂ ਕੁਝ ਦਿਨ ਵੀ ਨਹੀਂ ਟੱਪੇ, ਚਲੋ ਮਹੀਨੇ ਲੰਘੇ ਹੁੰਦੇ, ਮੰਨੀ ਗੱਲ ਕਿ ਮਨਮੁਟਾਵ ਖਤਮ ਹੋ ਗਏ। ਐਸਾ ਕਿਹੜਾ ਮਨਮੁਟਾਵ ਖਤਮ ਕਰਨ ਵਾਲਾ ਯੰਤਰ ਆਮ ਆਦਮੀ ਪਾਰਟੀ ਨੇ ਮਾਰਿਆ ਜਿਹਨੇ 2 ਦਿਨਾਂ ਦੇ ਵਿੱਚ ਸਾਰੀ ਮੈਲ ਬਾਹਰੇ ਕੱਢਤੀ, ਜਾਂ 2 ਦਿਨਾਂ ਦੇ ਵਿੱਚ ਹੀ ਉਹ ਕਰਜ਼ੇ ਵਾਲਾ ਸਾਰਾ ਸਿਸਟਮ ਹੈ ਜਿਹੜਾ ਉਹ ਵੈਨਿਸ਼ ਹੀ ਹੋ ਗਿਆ ਕਿ ਚੱਬੇਵਾਲ ਸਾਹਿਬ ਦੇ ਦਿਮਾਗ ਦੇ ਵਿੱਚੋਂ ਹੀ ਨਿਕਲ ਗਿਆ ਕਿ ਜੀ ਹਾਂ ਉਹ ਪੰਜਾਬ ਤੇ ਤਾਂ ਕੋਈ ਕਰਜ਼ਾ ਹੀ ਨਹੀਂ ਹੈ, ਮੈਂ ਤੇ ਉਦਾਂ ਹੀ ਕਰਦਾ ਫਿਰਦਾ ਸੀ।
ਜੀ। ਜੀ।
ਜਦੋਂ ਚੱਬੇਵਾਲ ਸਾਹਿਬ ਨੇ ਉਸੇ ਵਿੱਤ ਮੰਤਰੀ ਦੇ ਨਾਲ ਬੈਠ ਕੇ ਪ੍ਰੈਸ ਕਾਨਫਰੰਸ ਕੀਤੀ ਜਿਹੜੇ ਵਿੱਤ ਮੰਤਰੀ ਨੂੰ ਕੁਝ ਦਿਨ ਪਹਿਲਾਂ ਉਹ ਕੋਸ ਰਹੇ ਸੀ ਕਿ ਇਸ ਬੰਦੇ ਨੇ, ਮੁੱਖ ਮੰਤਰੀ ਮਾਨ ਨੇ, ਇਹਨਾਂ ਦੋਹਾਂ ਤਿੰਨਾਂ ਜਣਿਆਂ ਨੇ ਰਲ ਕੇ ਇੰਨਾ ਕਰਜ਼ਾ ਚੁੱਕ ਲਿਆ ਆਪਣੇ ਐਸ਼ੋ ਆਰਾਮ ਦੀ ਖਾਤਰ, ਪੰਜਾਬ ਦੇ ਉੱਤੇ ਕੁਝ ਨਹੀਂ ਖਰਚਿਆ, ਇਹ ਚੋਣ ਪ੍ਰਚਾਰ ਆਪਣੇ ਫਲੈਕਸਾਂ ਦੇ ਉੱਤੇ, ਬੋਰਡਾਂ ਦੇ ਉੱਤੇ, ਸੋਸ਼ਲ ਮੀਡੀਆ ਦੀ ਐਡਵਰਟੀਜ਼ਮੈਂਟ ਦੇ ਉੱਤੇ ਪੈਸੇ ਖਰਚ ਕਰੀ ਜਾਂਦੇ ਆ, ਲੋਕਾਂ ਦਾ ਕੋਈ ਭਲਾ ਨਹੀਂ ਕਰਦੇ। ਉਸੇ ਵਿੱਤ ਮੰਤਰੀ ਦੇ ਨਾਲ ਬੈਠ ਕੇ ਪ੍ਰੈਸ ਕਾਨਫਰੰਸ ਕਰਦੇ ਆ, ਉੱਥੇ ਆਖਦੇ ਆ ਕਿ ਦੇਖੋ ਜੀ ਕਰਜ਼ਾ ਜਿਹੜਾ ਉਹ ਤੇ ਲੈਣਾ ਬੜਾ ਜ਼ਰੂਰੀ ਹੁੰਦਾ, ਕਿਉਂਕਿ ਜੇਕਰ ਕਿਸੇ ਸੂਬੇ ਨੂੰ ਆਪਾਂ ਡਿਵੈਲਪਮੈਂਟ ਦੇ ਵਿੱਚ ਲੈ ਕੇ ਜਾਣਾ, ਡਿਵੈਲਪਮੈਂਟ ਵਾਲੇ ਪਾਸੇ ਨੂੰ ਲੈ ਕੇ ਜਾਣਾ, ਤਾਂ ਫਿਰ ਕਰਜ਼ਾ ਤੇ ਆਪਾਂ ਨੂੰ ਚੁੱਕਣਾ ਪਏਗਾ। ਪਰ ਕਹਿੰਦੇ ਜੀ ਹਰਪਾਲ ਸਿੰਘ ਚੀਮਾ ਸਾਹਿਬ ਨੇ ਮੈਨੂੰ ਇੱਕ ਗੱਲ ਕਹਿਤੀ ਹੈ ਕਿ ਚੱਬੇਵਾਲ ਸਾਹਿਬ ਤੁਸੀਂ ਚਿੰਤਾ ਨਾ ਕਰੋ, ਅਸੀਂ ਲਗਾਤਾਰ ਕੰਮ ਕਰ ਰਹੇ ਹਾਂ, ਅਸੀਂ ਰੈਵਨਿਊ ਵਧਾਵਾਂਗੇ ਪੰਜਾਬ ਦਾ ਤੇ ਇਹ ਸਾਰਾ ਕਰਜ਼ਾ ਆਪਾਂ ਨੇ ਤਾਰ ਦੇਣਾ, ਆਪਾਂ ਇਹਨੂੰ ਹੋਰ ਅੱਗੇ ਨਹੀਂ ਵਧਾਵਾਂਗੇ।
ਜੀ। ਜੀ।
ਇਹ ਖੁਦ ਚੱਬੇਵਾਲ ਸਾਹਿਬ ਦੇ ਮੂੰਹੋਂ ਗੱਲ ਸੁਣੀ ਹੈ ਆਪਾਂ ਨੇ ਪ੍ਰੈਸ ਵਾਰਤਾ ਦੇ ਵਿੱਚ।
ਜੀ।
ਸਾਹਮਣੇ ਹਰਪਾਲ ਚੀਮਾ ਸਾਹਿਬ ਬੈਠੇ ਸੀ, ਨਾਲ ਮੀਤ ਹੇਅਰ ਸਾਹਿਬ ਵੀ ਬੈਠੇ ਸੀ। ਤੇ ਜਦੋਂ ਇਹ ਗੱਲ ਆਖੀ ਨਾ ਤਾਂ ਲੋਕਾਂ ਨੇ ਬੜੀਆਂ ਚਰਚਾਵਾਂ ਚੱਲੀਆਂ, ਕਲਿੱਪਾਂ ਕੱਟ ਕੇ ਚਲਾਈਆਂ, ਤੇ ਉਦੋਂ ਮੀਤ ਹੇਅਰ ਸਾਹਿਬ ਨੀਵੀਂ ਪਾ ਕੇ ਥੋੜਾ ਜਿਹਾ ਮੁਸਕਰਾਉਂਦੇ ਦਿਖਾਈ ਦੇ ਰਹੇ ਸੀ ਜਦੋਂ ਇਹ ਗੱਲ ਉਹਨਾਂ ਨੇ ਆਖੀ ਸੀ।
ਜੀ
ਸੋ ਜਾਂ ਤਾਂ ਚੱਬੇਵਾਲ ਸਾਹਿਬ ਨੂੰ ਪਤਾ ਹੀ ਨਹੀਂ ਕਿ ਕਰਜ਼ਾ ਕਾਹਦੀ ਖਾਤਰ ਲਈਦਾ ਹੁੰਦਾ, ਜਾਂ ਉਹਨਾਂ ਨੂੰ ਪਤਾ ਹੀ ਨਹੀਂ ਸੀਗਾ ਕਿ ਸੂਬੇ ਦੀ ਡਿਵੈਲਪਮੈਂਟ ਕਿਵੇਂ ਆਪਾਂ ਕਰਦੇ ਹੁੰਦੇ ਆ, ਕੀ ਉਹਦੇ ਵਾਸਤੇ ਪੈਸਾ ਵੀ ਲੱਗਦਾ, ਜਾਂ ਤਾਂ ਇਹ ਵੀ ਚੀਜ਼ ਨਹੀਂ ਪਤਾ ਸੀ, ਕਿਉਂਕਿ ਸਿਆਸਤ ਦੇ ਵਿੱਚ ਤੇ ਲੰਮੇ ਸਮੇਂ ਤੋਂ ਨੇ ਨਾ। ਉਹ ਕਹਿੰਦੇ ਮੇਰੇ ਬਾਪੂ ਜੀ ਨੇ ਮੈਨੂੰ ਸਿਆਸਤ ਦੇ ਵਿੱਚ ਪਾਇਆ ਸੀ, ਮੈਂ ਤਾਂ ਸਿਆਸਤ ਦੇ ਵਿੱਚ ਆਇਆ ਸੀ, ਮੈਂ ਲੋਕਾਂ ਦੀ ਸੇਵਾ ਕਰਨੀ ਆ, ਗਰੀਬਾਂ ਦੀ ਸੇਵਾ ਕਰਨੀ ਆ।
ਜੀ
ਤਾਂ ਕੀ ਚੱਬੇਵਾਲ ਸਾਹਿਬ ਨੂੰ ਇਹ ਚੀਜ਼ ਪਤਾ ਨਹੀਂ ਸੀ ਕਿ ਮੈਂ ਸੇਵਾ ਕਰ ਰਿਹਾ ਲੋਕਾਂ ਦੀ, ਤਾਂ ਮੈਨੂੰ ਇੰਨੀ ਵੀ ਨੌਲੇਜ ਹੋਣੀ ਚਾਹੀਦੀ ਹੈ ਕਿ ਸੂਬੇ ਦੇ ਵਿਕਾਸ ਵਾਸਤੇ ਸਾਨੂੰ ਕਰਜ਼ਾ ਲੈਣਾ ਪੈਂਦਾ?
ਜੀ
ਜਾਂ ਫਿਰ ਉਦੋਂ ਕਿਸੇ ਹੋਰ ਦੀ ਬੋਲੀ ਬੋਲ ਰਹੇ ਸੀ ਚੱਬੇਵਾਲ ਸਾਹਿਬ? ਇਹ ਵੀ ਇੱਕ ਚੀਜ਼ ਵੱਖਰੀ ਜ਼ਰੂਰ ਹੋ ਸਕਦੀ ਹੈ। ਪਰ ਮੀਨਾਕਸ਼ੀ, ਇਹਦੇ 'ਚ ਆਪਾਂ ਕੁਝ ਨਹੀਂ ਕਹਿ ਸਕਦੇ, ਮੈਂ ਕਿਸੇ ਦੀ ਜ਼ਿੰਮੇਵਾਰੀ ਨਹੀਂ ਲੈ ਸਕਦਾ ਕਿ ਨਹੀਂ ਜੀ ਇਹ ਲੀਡਰ ਇਸੇ ਤਰੀਕੇ ਦੇ ਨਾਲ ਸੋਚੂਗਾ।
ਜੀ
ਕੋਈ ਪਤਾ ਨਹੀਂ ਕੱਲ ਨੂੰ ਉਹ ਲੀਡਰ ਦੇ ਮੂੰਹੋਂ ਕਿਹੜਾ ਬਿਆਨ ਨਿਕਲਿਆ ਹੋਵੇ ਤੇ ਮੈਨੂੰ ਜੁੱਤੀਆਂ ਨੂੰ ਥਾਂ ਹੋ ਜੇ।
ਜੀ
ਹਰੇਕ ਬੰਦਾ ਇਹ ਚੀਜ਼ ਸੋਚਦਾ, ਪਰ ਇਹ ਜਿਹੜੀਆਂ ਦਲ ਬਦਲੀ ਵਾਲੀਆਂ ਚੀਜ਼ਾਂ ਨੇ, ਜਿਹੜੀਆਂ ਆਪਣੇ ਧੁਰ ਵਿਰੋਧੀ ਜਿਹਨੂੰ ਅੱਜ ਤੁਸੀਂ ਗਾਲਾਂ ਕੱਢ ਰਹੇ ਹੋ, ਕੱਲ ਨੂੰ ਉਹਦੇ ਨਾਲ ਜੱਫੀਆਂ ਪਾ ਰਹੇ ਹੋ, ਜਿਹੜੀਆਂ ਇਹ ਚੀਜ਼ਾਂ ਨੇ ਨਾ, ਇਹਨਾਂ ਚੀਜ਼ਾਂ ਨੇ ਲੋਕਾਂ ਦੇ ਮਨਾਂ ਦੇ ਵਿੱਚੋਂ ਕਿਤੇ ਨਾ ਕਿਤੇ ਸਿਆਸਤਦਾਨਾਂ ਦੀ ਜਿਹੜੀ ਕਦਰ ਹੁੰਦੀ ਸੀ ਉਹਨੂੰ ਠੇਸ ਜ਼ਰੂਰ ਪਹੁੰਚਾਈ ਹੈ। ਲੋਕਾਂ ਦੇ ਦਿਲ ਜ਼ਰੂਰ ਟੁੱਟੇ ਨੇ ਕਿ ਜਿਹਨੂੰ ਤੁਸੀਂ ਅੱਜ ਮਾੜਾ ਕਹਿੰਦੇ ਹੋ, ਕੱਲ ਨੂੰ ਉਹਦੇ ਨਾਲ ਹੀ ਤੁਸੀਂ ਗੱਡੀ ਦੇ ਵਿੱਚ ਬੈਠੇ ਹੋ, ਇੱਕੋ ਥਾਲੀ ਦੇ ਵਿੱਚ ਤੁਸੀਂ ਖਾ ਰਹੇ ਹੋ, ਇੱਕੋ ਤੁਸੀਂ ਅਕਾਊਂਟ ਸ਼ੇਅਰ ਕਰ ਰਹੇ ਹੋ, ਇੱਕੋ ਤੁਸੀਂ ਘਰ ਦੇ ਵਿੱਚ ਰਹਿਣ ਲੱਗ ਜਾਓ। ਕੋਈ ਪਤਾ ਨਹੀਂ ਹੈ ਕਿਹੜੀ ਸਿਆਸੀ ਪਾਰਟੀ ਦਾ ਕਿਹੜਾ ਬੰਦਾ ਕਿਹੜੀ ਸਿਆਸੀ ਪਾਰਟੀ ਦੇ ਕਿਹੜੇ ਬੰਦੇ ਦੇ ਨਾਲ ਰਲ ਕੇ ਬੈਠਾ ਤੁਹਾਨੂੰ ਦੂਸਰੇ ਦਿਨ ਨੂੰ ਦਿਖਾਈ ਦੇ ਜਾਵੇ। ਸੋ ਇੱਥੇ ਸਭ ਸਾਫ਼ ਹੋ ਜਾਂਦਾ ਹੈ, ਜਦੋਂ ਤੁਸੀਂ ਵਿਰੋਧੀ ਧਿਰ ਦੇ ਵਿੱਚ ਹੋ ਤਾਂ ਤੁਸੀਂ ਮਾੜਾ ਚੰਗਾ ਬੋਲੋਗੇ, ਜਦੋਂ ਤੁਸੀਂ ਅਗਲੇ ਦੀ ਪਾਰਟੀ ਦੇ ਵਿੱਚ ਆ ਗਏ ਤਾਂ ਤੁਸੀਂ ਕੁਝ ਵੀ ਨਹੀਂ ਬੋਲ ਸਕਦੇ।
ਜੀ
ਬੇਸ਼ੱਕ ਤੁਹਾਡੇ ਮਨ ਦੇ ਵਿੱਚ ਲੱਖਾਂ ਗੱਲਾਂ ਹੋਣ, ਲੱਖਾਂ ਐਸੀਆਂ ਚੀਜ਼ਾਂ ਹੋਣ ਜਿਹੜੀਆਂ ਤੁਸੀਂ ਕਹਿਣੀਆਂ ਚਾਹੁੰਦੇ ਹੋ, ਪਰ ਤੁਸੀਂ ਉੱਥੇ ਆ ਕੇ ਉਹ ਨਹੀਂ ਕਹਿ ਸਕਦੇ, ਕਿਉਂਕਿ ਉੱਥੇ ਫਿਰ ਬਦਲ ਆ ਜਿਹੜਾ ਆਪਣਾ ਅੰਦਰੂਨੀ ਬਦਲ ਆ ਉਹ ਦਿਖਾਉਣਾ ਪੈਂਦਾ। ਇਸੇ ਕਰਕੇ ਇਹ ਸਿਆਸੀ ਲੀਡਰ ਇੰਝ ਹੀ ਕਰਦੇ ਹੁੰਦੇ ਆ, ਅੱਜ ਜੇ ਇਹਦੇ ਨਾਲ ਨੇ ਅੱਜ ਉਹਨੂੰ ਗਾਲਾਂ ਕੱਢਣਗੇ, ਕੱਲ ਨੂੰ ਉਹਦੇ ਨਾਲ ਚੱਲ ਗਏ ਤਾਂ ਉੱਥੇ ਜਾ ਕੇ ਫਿਰ ਇਹਨੂੰ ਗਾਲਾਂ ਕੱਢਣ ਲੱਗ ਜਾਣਗੇ। ਇਹ ਇਸ ਤਰੀਕੇ ਦੀ ਸਿਆਸਤ ਦੀ ਪ੍ਰਵਿਰਤੀ ਹੈ ਜਿਹੜੀ ਮੀਨਾਕਸ਼ੀ ਉਹ ਆਲਰੇਡੀ ਬਣ ਚੁੱਕੀ ਹੈ। ਜੀ
ਜੀ, ਤਾਂ ਇੱਕ ਹੋਰ ਵੀ ਗੱਲ ਚਰਚਾ ਦੇ ਵਿੱਚ ਆਈ ਹੈ, ਅਕਾਲੀ ਦਲ ਦੇ ਐਮਐਲਏ ਜਿਹੜੇ ਨੇ ਸੁਖਵਿੰਦਰ ਸੁੱਖੀ, ਉਹਨਾਂ ਦੇ ਵੱਲੋਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਨਾਲ ਮੁਲਾਕਾਤ ਕੀਤੀ ਜਾਂਦੀ ਹੈ। ਉਸ ਤੋਂ ਬਾਅਦ ਇਹ ਵੀ ਅੰਦਾਜ਼ਾ ਲਗਾਇਆ ਜਾ ਰਿਹਾ ਕਿ ਉਹ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਿਲ ਹੋ ਸਕਦੇ। ਇਸ ਨੂੰ ਲੈ ਕੇ ਤੁਹਾਡਾ ਕੀ ਕਹਿਣਾ?
ਦੇਖੋ, ਇਹਦੇ 'ਚ ਮੈਂ ਇਦੋਂ ਪਹਿਲੇ ਸਵਾਲ ਦੇ ਵਿੱਚ ਉਹੀ ਜਵਾਬ ਦਿੱਤਾ ਨਾ ਕਿ ਲੋਕਾਂ ਦੇ ਮਨਾਂ ਦੇ ਵਿੱਚ ਐਸੀ ਪਰਸੈਪਸ਼ਨ ਬਣ ਚੁੱਕੀ ਹੈ ਕਿ ਲੀਡਰ ਕਿਸੇ ਦੇ ਸਕੇ ਨਹੀਂ ਹੁੰਦੇ। ਤਾਂ ਸੁੱਖੂ ਸਾਹਿਬ ਨੇ ਮੁਲਾਕਾਤ ਕੀਤੀ ਤੇ ਉਹਨੂੰ ਕਾਹਦੇ ਨਾਲ ਜੋੜ ਲਿਆ ਕਿ ਜੀ ਇਹ ਵੀ ਦਲ ਬਦਲ ਲੈਣਗੇ।
ਜੀ ਜੀ
ਦੇਖਿਆ ਨਾ, ਉਦਾਹਰਨ ਇਹਦੀ ਇੱਥੋਂ ਹੀ ਮਿਲ ਗਈ। ਹਾਲਾਂਕਿ ਜੇ ਦੋ ਤਿੰਨ ਜਣਿਆਂ ਨੇ ਦਲ ਬਦਲੀ ਕੀਤੀ, ਡੱਡੂ ਟਪੂਸੀ ਮਾਰੀ, ਖਾਸ ਤੌਰ ਤੇ ਦਲ ਬਦਲੀ ਵੀ ਨਹੀਂ ਇਹਨੂੰ ਆਪਾਂ ਕਹਿ ਸਕਦੇ, ਕਿਉਂਕਿ ਉਹਦੇ ਵਾਸਤੇ ਬੜਾ ਕ੍ਰਾਈਟੇਰੀਆ ਹੁੰਦਾ, ਆਪਾਂ ਦੇਖਦੇ ਹਾਂ, ਜਾਂਚ ਪੜਤਾਲ ਕਰਦੇ ਹਾਂ, ਫੇਰ ਅਗਲੇ ਦੇ ਚੰਗੇ ਕੰਮਾਂ ਵੱਲ ਆਕਰਸ਼ਿਤ ਹੁੰਦੇ ਹਾਂ।
ਜੀ
ਇਹ ਨਹੀਂ ਕਿ ਅੱਜ ਉਹਨੂੰ ਗਾਲਾਂ ਕੱਢਦੇ, ਕੱਲ ਨੂੰ ਅਗਲੇ ਦੇ ਘਰੇ ਜਾ ਕੇ ਰੋਟੀ ਖਾਣ ਲੱਗ ਜਾਈਏ। ਤੇ ਸੁੱਖੀ ਸਾਹਿਬ ਨੇ ਮੁਲਾਕਾਤ ਕੀਤੀ ਜਿਹੜੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰਾਂ ਦੇ ਨਾਲ, ਉਹਦੇ ਵਾਸਤੇ ਕਲੈਰੀਫਿਕੇਸ਼ਨ ਦਿੱਤਾ ਹੈ। ਉਹਨਾਂ ਨੇ ਸਭ ਕੁਝ ਸਾਫ਼ ਕਰ ਦਿੱਤਾ, ਹਾਲਾਂਕਿ ਆਪਣੇ ਮੂੰਹੋਂ ਸਾਫ਼ ਕੀਤਾ। ਹੋਰ ਆਪਾਂ ਕੱਲ ਨੂੰ, ਮੈਂ ਹੁਣ ਉਹੀ ਗੱਲ ਆ ਗਈ, ਮੈਂ ਇੱਥੇ ਇਹਨਾਂ ਦੀ ਵੀ ਜ਼ਿੰਮੇਵਾਰੀ ਨਹੀਂ ਲੈ ਸਕਦਾ। ਜੇ ਉਹਨਾਂ ਦਾ ਮੈਂ ਬਿਆਨ ਸੁਣਾ ਤਾਂ ਲੱਗਦਾ ਕਿ ਨਹੀਂ, ਉਹ ਆਪਣੇ ਕੰਮ ਵਾਸਤੇ ਗਏ ਸੀ, ਲੋਕਾਂ ਦੇ ਭਲੇ ਵਾਸਤੇ ਗਏ ਸੀ, ਉਹ ਅਕਾਲੀ ਦਲ ਨੂੰ ਨਹੀਂ ਛੱਡ ਰਹੇ, ਕਦੇ ਨਹੀਂ ਆਮ ਆਦਮੀ ਪਾਰਟੀ ਜਾਣਗੇ।
ਜੀ
ਪਰ ਇਹਦਾ ਮੈਂ ਕੋਈ ਵੀ ਇਹਦੀ ਅਥੈਂਟਿਸਿਟੀ ਨਹੀਂ ਕਰ ਸਕਦਾ, ਮੈਂ ਨਹੀਂ ਅਗਲੇ ਬੰਦੇ ਦੀ ਜ਼ਿੰਮੇਵਾਰੀ, ਨਾ ਤੁਸੀਂ ਉਹਦੀ ਜ਼ਿੰਮੇਵਾਰੀ ਲੈ ਸਕਦੇ ਹੋ ਕਿ ਕੱਲ ਨੂੰ ਬੰਦਾ ਕਿੱਧਰਲੇ ਪਾਸੇ ਜਾ ਸਕਦਾ। ਤੇ ਖਟਕੜ ਕਲਾਂ ਦੇ ਵਿੱਚ ਇੱਕ ਮਿਊਜ਼ੀਅਮ ਸੀ ਜਿਹਦੀ ਹਾਲਤ ਬੜੀ ਖਸਤਾ ਸੀ, ਉਹਦੇ ਵਾਸਤੇ ਇਹਨਾਂ ਨੇ ਆਖਿਆ, ਸੁੱਖੀ ਸਾਹਿਬ ਨੇ, ਇਹਨਾਂ ਨੇ ਇੱਕ ਬਿਆਨ ਜਾਰੀ ਕੀਤਾ, ਉਹ 'ਚ ਕਹਿੰਦੇ ਵੀ ਖਟਕੜ ਕਲਾਂ ਦੇ ਵਿੱਚ ਮੁੱਖ ਮੰਤਰੀ ਮਾਨ ਸਾਹਿਬ ਨੇ ਆਉਣਾ ਸੀ, ਉੱਥੇ ਇੱਕ ਮਿਊਜ਼ੀਅਮ ਸੀ ਜਿਹਦਾ ਰੈਨੋਵੇਸ਼ਨ ਕਰਨਾ ਬੜਾ ਜ਼ਰੂਰੀ ਸੀ, ਤਾਂ ਕਰਕੇ ਮੈਂ ਮੁੱਖ ਮੰਤਰੀ ਸਾਹਿਬ ਦੇ ਨਾਲ ਮੁਲਾਕਾਤ ਕੀਤੀ ਸੀ ਤੇ ਉਹਨਾਂ ਨੂੰ ਮੈਂ ਦੱਸਿਆ ਕਿ ਜੀ ਇਹ ਚੀਜ਼ ਹੈ, ਇਹ ਆਪਾਂ ਨੂੰ ਆਪਣੀ ਪੁਰਾਤਨ ਚੀਜ਼ ਹੈ, ਸਾਡੇ ਸੱਭਿਆਚਾਰ ਦੀ ਚੀਜ਼ ਹੈ, ਇਹਨੂੰ ਆਪਾਂ ਨੂੰ ਬਚਾਉਣਾ ਪਏਗਾ।
ਜੀ ਜੀ
ਤੇ ਉਹਨਾਂ ਆਖਿਆ ਕਿ ਮੁੱਖ ਮੰਤਰੀ ਸਾਹਿਬ ਨੇ ਇਹਦੇ ਤੇ ਸਹਿਮਤੀ ਜਤਾਈ। ਤੇ ਫਿਰ ਅਗਲੀ ਗੱਲ ਆ ਗਈ ਕਿ ਜੀ ਇੱਥੇ ਸਟਾਫ ਨਹੀਂ ਹੈਗਾ ਪ੍ਰੋਪਰ ਪੱਕਾ, ਇੱਥੇ ਚੌਕੀਦਾਰ ਨਹੀਂ ਹੈਗਾ, ਇੱਥੇ ਮਾਲੀ ਦੀ ਡਿਊਟੀ ਨਹੀਂ ਲੱਗੀ ਹੋਈ ਹੈ। ਤਾਂ ਮੁੱਖ ਮੰਤਰੀ ਸਾਹਿਬ ਨੇ, ਸੁੱਖੂ ਸਾਹਿਬ ਨੇ ਆਖਿਆ ਕਿ ਮੁੱਖ ਮੰਤਰੀ ਸਾਹਿਬ ਨੇ ਉਹਦੇ ਉੱਤੇ ਵੀ ਤਾਕੀਦ ਕਰ ਦਿੱਤੀ ਹੈ। ਕਹਿੰਦੇ ਜੀ ਮੇਰੇ ਬੈਠੇ ਬੈਠੇ ਤੋਂ ਹੀ ਉਹਨਾਂ ਨੇ ਆਪਣੇ ਨਾਲ ਦੇ ਜਿਹੜਾ ਵੀ ਸੰਬੰਧਿਤ ਅਫਸਰ ਜਾਂ ਕਰਮਚਾਰੀ ਹੈਗਾ ਸੀਗਾ ਸੰਬੰਧਿਤ ਬਾਡੀ ਦਾ, ਤੇ ਉਹਨੂੰ ਆਖ ਦਿੱਤਾ ਕਿ ਜੀ ਜਿੰਨੀਆਂ ਇਹਨਾਂ ਨੇ ਗੱਲਾਂ ਆਖੀਆਂ ਨੇ ਸਟਾਫ ਦੀ ਕਮੀ ਪੂਰੀ ਕਰਨੀ ਹੈ, ਉਹਦੇ ਵਾਸਤੇ ਖਾਕਾ ਤਿਆਰ ਕਰ ਲਓ, ਆਪਾਂ ਨੂੰ ਸਟਾਫ ਦੀ ਕਮੀ ਹੈ ਜਿਹੜੀ ਉਹ ਪੂਰੀ ਕਰਨੀ ਪਏਗੀ।
ਜੀ
ਨਾਲ ਦੀ ਨਾਲ ਡਿਊਟੀ ਲੱਗ ਗਈ। ਤੇ ਉਹ ਕਹਿੰਦੇ ਜੀ ਮੈਂ ਤੇ ਵਿਧਾਨ ਸਭਾ ਦਾ ਸੈਸ਼ਨ ਖਤਮ ਹੋਣ ਤੋਂ ਬਾਅਦ ਦੇ ਵਿੱਚ ਵੀ 15 ਮਿੰਟ ਮੁੱਖ ਮੰਤਰੀ ਸਾਹਿਬ ਦੇ ਨਾਲ ਖੜ ਕੇ ਗੱਲ ਕਰਦਾ ਰਿਹਾ। ਉਹ ਕਹਿੰਦਾ ਉੱਥੇ ਵੀ, ਸੁੱਖੀ ਸਾਹਿਬ ਕਹਿੰਦੇ ਉੱਥੇ ਵੀ ਬੜੇ ਸੁਚੱਜੇ ਢੰਗ ਦੇ ਨਾਲ ਮੇਰੀ ਗੱਲਬਾਤ ਹੋਈ ਤੇ ਉੱਥੇ ਉਹਨਾਂ ਨੇ ਆਖਿਆ ਕਿ ਜੀ ਜਿਹੜਾ ਬਠਿੰਡਾ ਦਾ ਪੀਜੀਆਈ ਹੈ ਉਹ ਬੀਬਾ ਹਰਸਿਮਰਤ ਕੌਰ ਦੇ ਨਾਮ ਦੇ ਨਾਲ ਜੁੜਿਆ ਹੋਇਆ ਹੈ, ਚੰਡੀਗੜ੍ਹ ਦਾ ਪੀਜੀਆਈ ਹੈ ਇਹ ਗਾਂਧੀ ਪਰਿਵਾਰ ਦੇ ਨਾਮ ਦੇ ਨਾਲ ਜੁੜਿਆ ਹੋਇਆ ਹੈ, ਪਰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰਾਂ ਦੇ ਨਾਮ ਦੇ ਨਾਲ ਕੋਈ ਵੀ ਐਸਾ ਮੈਡੀਕਲ ਕਾਲਜ ਨਹੀਂ ਜੁੜਿਆ ਹੋਇਆ।
ਜੀ ਜੀ ਜੀ
ਤਾਂ ਕਰਕੇ ਉਹ ਕਹਿੰਦੇ ਜੀ ਮੈਂ ਕਿਹਾ ਕਿ ਖਟਕੜ ਕਲਾਂ ਦੇ ਵਿੱਚ ਆਪਾਂ ਨੂੰ ਇੱਕ ਮੈਡੀਕਲ ਕਾਲਜ ਦੀ ਉਸਾਰੀ ਕਰਵਾਉਣੀ ਚਾਹੀਦੀ ਹੈ।
ਜੀ ਜੀ
ਮੁੱਖ ਮੰਤਰੀ ਸਾਹਿਬ ਨੇ ਉਹਦੇ ਤੇ ਉਹ ਕਹਿੰਦੇ ਜੀ ਸਹਿਮਤੀ ਪ੍ਰਗਟਾਈ ਹੈ ਕਿ ਹਾਂ ਆਪਾਂ ਜ਼ਰੂਰ ਇਹਦੇ ਤੇ ਗੱਲਬਾਤ ਕਰਾਂਗੇ। ਪਰ ਮੁੱਖ ਮੰਤਰੀ ਸਾਹਿਬ ਨੇ, ਸੁੱਖੀ ਸਾਹਿਬ ਨੇ ਆਖਿਆ ਕਿ ਮੁੱਖ ਮੰਤਰੀ ਸਾਹਿਬ ਨੇ ਕਿਹਾ ਕਿ ਸਾਡੇ ਕੋਲੇ ਫਾਈਨੈਂਸ਼ੀਅਲੀ ਥੋੜੀ ਜਿਹੀ ਵੀਕਨੈਸ ਚੱਲਦੀ ਹੈ, ਪੈਸੇ ਦੀ ਥੋੜੀ ਜਿਹੀ ਕਮੀ ਹੈ, ਇਹਦੇ ਕਰਕੇ ਆਪਾਂ ਨੂੰ ਥੋੜਾ ਜਿਹਾ ਵੇਟ ਕਰਨਾ ਪਏਗਾ, ਪਰ ਤੁਹਾਡਾ ਜਿਹੜਾ ਸੁਝਾਅ ਹੈ ਉਹ ਬੜਾ ਚੰਗਾ ਹੈ। ਸਿੱਖਿਆ ਨੂੰ ਆਪਾਂ ਪ੍ਰਫੁੱਲਿਤ ਕਰਨਾ ਤੇ ਮੈਡੀਕਲ ਖੇਤਰ ਦੇ ਵਿੱਚ ਆਪਾਂ ਜਦੋਂ ਆਮ ਆਦਮੀ ਕਲੀਨਿਕ ਖੋਲ ਰਹੇ ਹਾਂ ਤਾਂ ਫਿਰ ਮੈਡੀਕਲ ਕਾਲਜ ਵੀ ਖੋਲ੍ਹਣਾ ਜ਼ਰੂਰੀ ਹੈ। ਤੇ ਦੂਜੀ ਗੱਲ ਮੁੱਖ ਮੰਤਰੀ ਮਾਨ ਸਾਹਿਬ ਦੇ ਨਾਮ ਦੇ ਉੱਤੇ ਹੋ ਜਾਏਗਾ ਕਿ ਜੀ ਇਹਨਾਂ ਨੇ ਉਹ ਬਣਵਾਇਆ ਸੀ। ਤੇ ਉਹਦੇ ਤੇ ਸੁੱਖੀ ਸਾਹਿਬ ਨੇ ਆਖਿਆ ਕਿ ਮੈਂ ਕਿਹਾ ਕਿ ਇੱਕ NRI ਤਬਕਾ ਹੈਗਾ, NRI ਬੰਦੇ ਨੇ ਜਿਹੜੇ ਮੈਨੂੰ ਕਹਿ ਰਹੇ ਨੇ ਕਿ ਜੇਕਰ ਖਟਕੜ ਕਲਾਂ ਦੇ ਵਿੱਚ ਸ਼ਹੀਦ ਆਜ਼ਮ ਭਗਤ ਸਿੰਘ ਹੋਰਾਂ ਦੇ ਪਿੰਡ ਦੇ ਵਿੱਚ ਉੱਥੇ ਨੇੜੇ ਤੇੜੇ ਮੈਡੀਕਲ ਕਾਲਜ ਬਣਾਉਣਾ ਹੈ ਤਾਂ ਅਸੀਂ ਤੁਹਾਨੂੰ 15 ਏਕੜ ਜ਼ਮੀਨ ਹੈ ਜਿਹੜੀ ਉਹ ਮੁਫਤ ਦੇ ਵਿੱਚ ਦਾਨ ਕਰ ਸਕਦੇ ਹਾਂ।
ਜੀ ਜੀ ਜੀ
ਤੇ ਉਹਨਾਂ ਆਖਿਆ ਕਿ ਮੈਂ ਇਹ ਵੀ ਗੱਲ ਮੁੱਖ ਮੰਤਰੀ ਸਾਹਿਬ ਨੂੰ ਦੱਸੀ ਤੇ ਮੈਂ ਉਹਨਾਂ ਨੂੰ ਕਿਹਾ ਕਿ ਦੇਖੋ 15 ਏਕੜ NRI ਦੇ ਰਹੇ ਨੇ, 10 ਏਕੜ ਤੁਸੀਂ ਆਪਣੇ ਹਿਸਾਬ ਦੇ ਨਾਲ ਅਕਵਾਇਰ ਕਰੋ ਸਰਕਾਰੀ ਜ਼ਮੀਨ ਕਿਤੋਂ ਨਾ ਕਿਤੋਂ ਕੱਢ ਕੇ, ਉਹਦੇ ਫੇਰ ਬਦਲ ਕਰਕੇ, ਜਿਵੇਂ ਕਿ ਕਿਸੇ ਹੋਰ ਪਾਸੇ ਸਰਕਾਰੀ ਜ਼ਮੀਨ ਨਿਕਲ ਆਈ, ਉਹ 15 ਏਕੜ ਦੇ ਨਾਲ ਜੇ ਕਿਸੇ ਦੀ 10 ਏਕੜ ਜ਼ਮੀਨ ਆ ਉਹਦੇ ਨਾਲ ਵੱਟੇ ਸੱਟੇ ਕਰਕੇ ਅਗਲੇ ਨੂੰ ਪਰਲੀ ਜ਼ਮੀਨ ਦੇ ਦੇਣੀ ਸਰਕਾਰੀ, ਤੇ ਉਹ ਜ਼ਮੀਨ ਆਪਾਂ ਅਕਵਾਇਰ ਕਰਕੇ 25 ਏਕੜ ਦੇ ਵਿੱਚ ਇੱਕ ਪੂਰਾ ਵਧੀਆ ਮੈਡੀਕਲ ਕਾਲਜ ਹੈ ਜਿਹੜਾ ਉਹ ਬਣਾਉਣਾ ਹੈ, ਉਹਦੀ ਤਜਵੀਜ਼ ਰੱਖਣ ਦੇ ਲਈ ਉਹਨਾਂ ਆਖਿਆ ਕਿ ਮੈਂ ਮੁੱਖ ਮੰਤਰੀ ਸਾਹਿਬ ਦੇ ਨਾਲ ਮੁਲਾਕਾਤ ਕੀਤੀ ਸੀ।
ਜੀ ਜੀ
ਉਹ ਕਹਿੰਦਾ ਵੀ ਇਹ ਕਿਹੜਾ ਕੋਈ 5 ਮਿੰਟ ਦੀ ਮੁਲਾਕਾਤ ਸੀ, ਮੈਂ ਤੇ ਸਵਾ ਘੰਟਾ 1.5 ਘੰਟੇ ਤੱਕ ਮੈਂ ਬੈਠਾ ਰਿਹਾ ਮੁੱਖ ਮੰਤਰੀ ਸਾਹਿਬ ਦੇ ਕੋਲੇ ਤੇ ਉਹਨਾਂ ਦੇ ਨਾਲ ਗੱਲਬਾਤ ਕੀਤੀ। ਉਹਨਾਂ ਆਖਿਆ ਕਿ ਹੈਲਥ ਦੇ ਨਾਲ ਰਿਲੇਟਡ ਵੀ ਮੈਂ ਗੱਲਾਂ ਬਾਤਾਂ ਕੀਤੀਆਂ, ਇਹ ਜ਼ਰੂਰੀ ਨਹੀਂ ਸੀ ਕਿ ਇਕੱਲੀ ਇਹਦੇ ਵਾਸਤੇ ਕੀਤੀ। ਉਹ ਕਹਿੰਦੇ ਹੈਲਥ ਦੇ ਨਾਲ ਰਿਲੇਟਡ ਵੀ ਮੈਂ ਕਈ ਚੀਜ਼ਾਂ ਸੀ ਜਿਹੜੀਆਂ ਮੁੱਖ ਮੰਤਰੀ ਮਾਨ ਦੇ ਸਨਮੁਖ ਰੱਖੀਆਂ ਤੇ ਉਹਨਾਂ ਆਖਿਆ ਕਿ ਮੁੱਖ ਮੰਤਰੀ ਸਾਹਿਬ ਦੇ ਨਾਲ ਜਿੰਨੇ ਵੀ ਐਮਐਲਏਜ਼ ਹੈਗੇ ਨੇ ਓਪੋਜੀਸ਼ਨ ਦੇ, ਉਹ ਕਹਿੰਦੇ ਜੀ ਸਾਰਿਆਂ ਨੂੰ ਉਹਨਾਂ ਦੇ ਨਾਲ ਇੱਕ ਵਾਰ ਮੁਲਾਕਾਤ ਕਰਨੀ ਚਾਹੀਦੀ।
ਜੀ।
ਉਹ ਕਹਿੰਦੇ ਮੈਂ ਉਹਨਾਂ ਦੇ ਕਰੈਕਟਰ ਤੋਂ ਬੜਾ ਪ੍ਰਭਾਵਿਤ ਹੋਇਆ। ਹਾਲਾਂਕਿ ਅਕਾਲੀ ਦਲ ਨੂੰ ਮੁੱਖ ਮੰਤਰੀ ਮਾਨ ਸਾਹਿਬ ਕੀ ਕਹਿ ਕੇ ਸੰਬੋਧਨ ਕਰਦੇ ਆਪਾਂ ਨੂੰ ਪਤਾ ਹੀ ਹੈ।
ਜੀ।
ਅਕਾਲੀ ਦਲ ਲਗਾਤਾਰ ਜਿਹੜੀ ਮੁੱਖ ਧਾਰਾ ਦੀ ਲੀਡਰਸ਼ਿਪ ਹੈ ਉਹ ਮੁੱਖ ਮੰਤਰੀ ਮਾਨ ਸਾਹਿਬ ਦੇ ਲਹਿਜ਼ੇ ਦੇ ਉੱਤੇ ਸਵਾਲ ਚੁੱਕਦੀ ਹੈ, ਪਰ ਇੱਥੇ ਸੁੱਖੀ ਸਾਹਿਬ ਨੇ ਆਖਿਆ ਕਿ ਮੁੱਖ ਮੰਤਰੀ ਮਾਨ ਸਾਹਿਬ ਆਚਰਣ ਦੇ ਬੜੇ ਚੰਗੇ ਆ, ਬੜੇ ਚੰਗੇ ਤਰੀਕੇ ਦੇ ਨਾਲ ਚੰਗੇ ਲਹਿਜ਼ੇ ਦੇ ਵਿੱਚ ਉਹ ਗੱਲਬਾਤ ਕਰਦੇ ਆ। ਸਾਰੇ ਐਮਐਲਏ ਜਿੰਨੇ ਵੀ ਓਪੋਜੀਸ਼ਨ ਦੇ ਹੈਗੇ ਨੇ ਉਹਨਾਂ ਨੂੰ ਉਹਨਾਂ ਨਾਲ ਜਾ ਕੇ ਮਿਲਣਾ ਚਾਹੀਦਾ, ਕਿਉਂਕਿ ਉਹ ਕਹਿੰਦੇ ਮੁੱਖ ਮੰਤਰੀ ਮਾਨ ਸਾਹਿਬ ਨੇ ਮੈਨੂੰ ਆਖਿਆ ਕਿ ਮੈਂ 92 ਦਾ ਲੀਡਰ ਨਹੀਂ ਆ, ਮੈਂ 117 ਦਾ ਲੀਡਰ ਆ। ਤੇ ਉਹ ਕਹਿੰਦੇ ਮੁੱਖ ਮੰਤਰੀ ਮਾਨ ਨੇ ਮੈਨੂੰ ਇਹ ਵੀ ਗੱਲ ਆਖੀ ਕਿ ਤੂੰ ਭਾਈ ਮੇਰੇ ਕੋਲੇ ਜਦੋਂ ਮਰਜ਼ੀ ਆਪਣੀਆਂ ਮੁਸ਼ਕਲਾਂ ਲੈ ਕੇ ਆਇਆ ਕਰ, ਆਪਣੇ ਇਲਾਕੇ ਦੀਆਂ ਮੁਸ਼ਕਲਾਂ ਲੈ ਕੇ ਆਇਆ ਕਰ, ਮੈਂ ਤੇਰੀ ਗੱਲ ਪ੍ਰਾਇਰਟੀ ਦੇ ਉੱਤੇ ਸੁਣਿਆ ਕਰੂੰਗਾ ਤੇ ਮੈਂ ਤੇਰੀ ਗੱਲ ਦਾ ਜਿਹੜਾ ਕਨਕਲੂਜਨ ਹੈ ਉਹ ਵੀ ਪ੍ਰਾਇਰਟੀ ਦੇ ਉੱਤੇ ਕੱਢ ਕੇ ਦਿਆ ਕਰੂੰਗਾ।
ਜੀ।
ਤੇ ਇਹਦੇ ਕਰਕੇ ਉਹਨਾਂ ਆਖਿਆ ਕਿ ਜਦੋਂ ਮੇਰੇ ਨਾਲ ਇੰਨੇ ਚੰਗੇ ਤਰੀਕੇ ਦੇ ਨਾਲ ਇੰਨਾ ਵਧੀਆ ਵਤੀਰਾ ਕੀਤਾ ਤੇ ਸਭ ਨੂੰ ਮਿਲ ਕੇ ਗੱਲਬਾਤ ਆ ਜਿਹੜੀ ਉਹ ਕਰਨੀ ਚਾਹੀਦੀ ਹੈ।
ਜੀ।
ਇੱਥੇ ਰੋਸੇ ਆ ਜਿਹੜੇ ਪੰਜਾਬ ਦੀ ਡਿਵੈਲਪਮੈਂਟ ਨੂੰ ਲੈ ਕੇ ਆਪਾਂ ਨੂੰ ਰੋਸੇ ਇੱਕ ਪਾਸੇ ਕਰ ਦੇਣੇ ਚਾਹੀਦੇ।
ਜੀ।
ਜੇਕਰ ਕਿਸੇ ਦੇ ਸਾਹਮਣੇ ਜਾ ਕੇ ਹੱਥ ਅੱਡਣੇ ਵੀ ਪੈਂਦੇ ਨੇ ਤਾਂ ਤੁਸੀਂ ਜ਼ਰੂਰ ਅੱਡੋ, ਇਹੀ ਕਹਿਣਾ ਸੀ ਸੁੱਖੀ ਸਾਹਿਬ ਦਾ। ਪਰ ਨਾਲ ਦੀ ਨਾਲ ਉਹਨਾਂ ਨੇ ਇਹ ਗੱਲ ਆਖਤੀ ਕਿ ਮੈਂ ਆਮ ਆਦਮੀ ਪਾਰਟੀ ਦੇ ਵਿੱਚ ਨਹੀਂ ਜਾ ਰਿਹਾ, ਮੇਰੀ ਕੋਰੀ ਨਾ ਆ।
ਜੀ।
ਉਹਨਾਂ ਆਖਿਆ ਕਿ ਮੇਰੀ ਮਾਂ ਪਾਰਟੀ ਸ਼੍ਰੋਮਣੀ ਅਕਾਲੀ ਦਲ ਹੈ, ਸ਼੍ਰੋਮਣੀ ਅਕਾਲੀ ਦਲ ਨੇ ਮੈਨੂੰ ਅੱਜ ਤੱਕ ਬੜਾ ਕੁਝ ਦਿੱਤਾ ਤੇ ਸ਼੍ਰੋਮਣੀ ਅਕਾਲੀ ਦਲ ਦੀ ਬਦੌਲਤ ਮੈਂ ਅੱਜ ਕਿਸੇ ਕੁਰਸੀ ਦੇ ਉੱਤੇ ਬੈਠਾ ਤੇ ਜਿਹੜੀ ਪਾਰਟੀ ਦੇ ਝੰਡੇ ਦੇ ਥੱਲੇ ਹੋ ਕੇ ਮੈਂ ਲੋਕਾਂ ਦੇ ਕੋਲੋਂ ਵੋਟਾਂ ਮੰਗੀਆਂ ਸੀ, ਲੋਕਾਂ ਨੇ ਮੈਨੂੰ ਮੈਂਡੇਟ ਦਿੱਤਾ ਤੇ ਮੈਨੂੰ ਜਿਤਾਇਆ, ਮੈਨੂੰ ਐਮਐਲਏ ਦੀ ਕੁਰਸੀ ਤੇ ਬਿਠਾਇਆ।
ਜੀ।
ਉਹ ਕਹਿੰਦੇ ਜੀ ਮੈਂ ਉਹਨਾਂ ਲੋਕਾਂ ਦੇ ਨਾਲ ਗੱਦਾਰੀ ਕਦੇ ਵੀ ਨਹੀਂ ਕਰ ਸਕਦਾ, ਪਰ ਹਾਂ ਮੈਂ ਆਪਣੇ ਕੰਮ ਦੇ ਲਈ, ਮੈਂ ਆਪਣੇ ਹਲਕੇ ਦੇ ਲੋਕਾਂ ਦੇ ਕੰਮਾਂ ਦੇ ਲਈ, ਮੈਂ ਆਪਣੀਆਂ ਮੁਸ਼ਕਲਾਂ ਦੇ ਲਈ ਜ਼ਰੂਰ ਜਿਹਦੇ ਕੋਲ ਵੀ ਮੈਨੂੰ ਜਾਣ ਦੀ ਲੋੜ ਪਏਗੀ, ਮੈਨੂੰ ਸਹੀ ਲੱਗੇਗਾ, ਮੈਂ ਉਸ ਬੰਦੇ ਦੇ ਕੋਲ ਜਾ ਕੇ ਚਾਹੇ ਮੈਂ 15 ਮਿੰਟ ਬੈਠਾਂ, ਚਾਹੇ ਅੱਧਾ ਘੰਟਾ, ਚਾਹੇ ਘੰਟਾ, ਚਾਹੇ ਮੈਂ ਉਹਦੇ ਕੋਲੇ ਮਹੀਨਾ ਰਹਿ ਕੇ ਆਵਾਂ, ਪਰ ਜਿੱਥੇ ਮੇਰੇ ਲੋਕਾਂ ਦੇ ਕੰਮਾਂ ਦੀ ਗੱਲ ਹੋਏਗੀ ਉੱਥੇ ਮੈਂ ਕਿਸੇ ਵੀ ਧੁਰ ਵਿਰੋਧੀ ਦੇ ਨਾਲ ਵੀ ਬੈਠ ਕੇ ਗੱਲਬਾਤ ਕਰਨ ਦੇ ਲਈ ਤਿਆਰ ਹਾਂ, ਚਰਚਾ ਕਰਨ ਦੇ ਲਈ ਤਿਆਰ ਹਾਂ। ਪਰ ਇਸ ਬਿਆਨ ਦੇ ਵਿੱਚ ਉਹਨਾਂ ਨੇ ਜਿੱਥੇ ਇਹ ਗੱਲ ਦੀ ਤਾਕੀਦ ਕਰਤੀ ਕਿ ਮੈਂ ਕਿਤੇ ਨਹੀਂ ਜਾ ਰਿਹਾ, ਮੈਂ ਆਮ ਆਦਮੀ ਮਾਫ ਕਰਨਾ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਹੀ ਹਾਂ, ਪਰ ਉੱਥੇ ਉਹਨਾਂ ਨੇ ਮੁੱਖ ਮੰਤਰੀ ਮਾਨ ਦੇ ਆਚਰਣ ਨੂੰ ਬੜਾ ਚੰਗਾ ਆਖਿਆ।
ਜੀ। ਜੀ।
ਉਹਨਾਂ ਆਖਿਆ ਕਿ ਬੜੇ ਸੁਚੱਜੇ ਢੰਗ ਦੇ ਨਾਲ ਗੱਲਬਾਤ ਹੋਈ ਹੈ ਤੇ ਮੁੱਖ ਮੰਤਰੀ ਮਾਨ ਸਾਹਿਬ ਨੇ ਵੀ ਉਹਨਾਂ ਆਖਿਆ ਕਿ ਮੇਰੀ ਗੱਲ ਪੂਰੇ ਪਿਆਰ ਦੇ ਨਾਲ ਸੁਣੀ ਹੈ ਤੇ ਹੋਪ ਸੋ ਜਿਹੜੀ ਗੱਲ ਦੇ ਉੱਤੇ ਚਰਚਾ ਹੋਈ ਹੈ ਉਹ ਗੱਲ ਨੂੰ ਬੂਰ ਵੀ ਆਉਣ ਵਾਲੇ ਸਮੇਂ ਦੇ ਵਿੱਚ ਪੈਂਦਾ ਆਪਾਂ ਨੂੰ ਵਿਖ ਸਕਦਾ ਹੈ।
ਜੀ।
ਇਹ ਗੱਲ ਕਹਿਣੀ ਸੀ ਸੁਖਵਿੰਦਰ ਸੁੱਖੀ ਹੋਰਾਂ ਦੀ। ਜੀ ਮੀਨਾਕਸ਼ੀ।
ਜੀ, ਸੋ ਇਹ ਸਨ ਮੇਰੇ ਸਹਿਯੋਗੀ ਇੰਦਰ, ਜਿਨ੍ਹਾਂ ਨੇ ਆਪਣੇ ਵਿਚਾਰ ਸਾਂਝੇ ਕੀਤੇ ਨੇ ਕਿ ਇੱਕ ਪਾਸੇ ਤਾਂ ਲੋਕ ਸਭਾ ਚੋਣਾਂ ਨੂੰ ਲੈ ਕੇ ਸਿਆਸਤ ਪੂਰੀ ਤਰ੍ਹਾਂ ਗਰਮਾਈ ਹੋਈ ਹੈ ਤੇ ਦੂਜੇ ਪਾਸੇ ਜਿਹੜੇ ਲੀਡਰ ਡੱਡੂ ਟਪੂਸੀ ਮਾਰਦੇ ਹੋਏ ਨਜ਼ਰ ਆ ਰਹੇ ਨੇ, ਉਹਨਾਂ ਦਾ ਕੀ ਵਿਚਾਰ ਹੈ, ਉਹਨਾਂ ਦੇ ਕੀ ਮਨ ਦੇ ਵਿੱਚ ਖਿਆਲ ਨੇ, ਕਿਸ ਤਰੀਕੇ ਦੇ ਨਾਲ ਉਹ ਪਾਰਟੀਆਂ ਬਦਲ ਰਹੇ ਨੇ, ਇਹ ਉਹਨਾਂ ਦਾ ਆਪਣਾ ਇੱਕ ਦੇਖਣ ਦਾ ਤਰੀਕਾ ਹੈ। ਪਰ ਕਹਿੰਦੇ ਨੇ ਕਿ ਸਿਆਸਤ ਦੇ ਵਿੱਚ ਲੀਡਰ ਜੋ ਕੁਝ ਕਰਦੇ ਨੇ, ਉਹ ਸਿਰਫ ਕੁਰਸੀ ਦੇ ਲਈ ਹੀ ਕਰਦੇ ਨੇ। ਸੋ ਇੰਦਰ, ਤੁਸੀਂ ਸਾਡੇ ਨਾਲ ਜੋ ਆਪਣੇ ਵਿਚਾਰ ਸਾਂਝੇ ਕੀਤੇ ਨੇ, ਉਸ ਦੇ ਲਈ ਧੰਨਵਾਦ।
ਜੀ।
ਤਾਂ ਅੱਜ ਦੀ ਇਸ ਪੇਸ਼ਕਸ਼ ਦੇ ਵਿੱਚ ਇੰਨਾ ਹੀ, ਤੇ ਹੋਰ ਨਵੇਂ ਅਪਡੇਟ ਦੇ ਲਈ ਤੁਸੀਂ ਜੁੜੇ ਰਹੋ Sky News Punjab ਦੇ ਨਾਲ।